ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਮੈਂ ਤੁਹਾਡਾ ਆਪਣਾ ਜੱਸ ਸਿੱਧੂ, ਨਾਲ ਨੇ ਸਾਥ ਦੇ ਰਹੇ ਨੇ ਕੋਮਲ।
ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ?
ਤੇ ਚਾਰ ਨੌਜਵਾਨ, ਦਿਨ ਸ਼ਨੀਵਾਰ, ਤਰੀਕ
ਤਰੀਕ 1 ਮਾਰਚ।
1 ਮਾਰਚ ਹੋ ਗਈ ਅੱਜ।
ਹਾਂਜੀ।
1 ਮਾਰਚ, ਧੁੱਪ ਵਾਲਾ ਦਿਨ ਸੀ।
31 ਮਾਰਚ ਨੂੰ ਠੇਕੇ ਵੀ ਟੁੱਟਣੇ ਨੇ।
ਜਦੋਂ ਹੀ ਅਸੀਂ ਘਰੋਂ ਬਾਹਰ ਨਿਕਲੇ ਤਾਂ ਬੱਦਲਵਾਈ ਹੋ ਚੁੱਕੀ ਆ। ਪਿਛਲੇ ਹਫ਼ਤੇ ਅਸੀਂ ਆਏ ਸੀ ਗੇੜਾ ਦੇਣ ਸਾਡੇ ਪਿੰਡ ਨੂੰ, ਇੱਧਰ ਨੂੰ ਖੇਤਾਂ ਵਾਲੇ ਰਾਹ, ਇਹ ਜਾਂਦਾ ਰਾਹ ਸਿੱਧਾ ਨਹਿਰ ਨੂੰ। ਅਸੀਂ ਸਲਾਹ ਬਣਾਈ ਵੀ ਬਲੌਗ ਬਣਾਇਆ ਜਾਵੇ ਅਗਲੇ ਹਫ਼ਤੇ, ਇਹਨਾਂ ਨੇ ਗੱਲਾਂ ਬਾਤਾਂ ਮਾਰਦੇ ਆ, ਇਹਨਾਂ ਨੇ ਤੁਹਾਨੂੰ ਖੇਤ, ਖਾਲਾਂ, ਨਹਿਰਾਂ ਸਭ ਕੁਝ ਦਿਖਾਵਾਂਗੇ ਪਿੰਡ ਦਾ, ਪਿੰਡ ਦਾ ਕਲਚਰ।
ਪਿੰਡ ਦਾ ਨਹੀਂ, ਇਟਲੀ ਦਾ।
ਸਾਡੇ ਪਿੰਡ ਦਾ ਹੈ ਤਾਂ ਇਟਲੀ 'ਚ ਹੀ ਹੁਣ ਪਿੰਡ, ਅਗਲੇ ਨੂੰ ਵੀ ਪਤਾ।
ਹੂੰ।
ਤੇ ਨਾਲ ਅਸੀਂ ਚੱਕੀਆਂ ਫਰੂਟੀਆਂ, ਫਰੂਟੀ ਮਤਲਬ ਇਸ ਤੇ। ਤੇ ਗੱਲਬਾਤ ਇਦਾਂ ਆ ਕਿ ਆਹ ਰਾਹ ਜਾਂਦਾ ਗਾ, ਇਹ ਰਾਹ ਤੇ ਸਾਡੇ ਇੱਧਰ ਕੋਈ ਨਹੀਂ ਆਉਂਦਾ, ਲਗਭਗ ਸ਼ਾਂਤੀ ਪਿਆ ਹੁੰਦਾ, ਮਾੜਾ ਮੋਟਾ ਟਰੈਕਟਰ ਟਰਾਲੀ ਭਾਵੇਂ ਆ ਜੇ, ਹੋਰ ਨਹੀਂ ਕੋਈ ਆਉਂਦਾ।
ਆਹ ਬਟਨ ਲੱਗਣਾ, ਆਹ ਕਿਸ਼ਤੀ ਰੱਖੀ ਹੋਈ ਆ।
ਆਹ ਕਿਸ਼ਤੀ ਖੜੀ ਆ ਕਿਸੇ ਦੇ ਘਰੇ, ਦੇਖ ਲਓ ਭਾਈ,
ਖਰੀਦ ਲੈਨੇ ਯਾਰ ਇਹਨਾਂ ਤੋਂ।
ਇਹ ਖਰੀਦਣੀ ਪੈਣੀ ਆ, ਸਹੀ ਗੱਲ ਆ।
ਇਹ ਤਾਂ ਊਂ ਵੀ ਕਬਾੜ ਤੋਂ ਸਿੱਟੀ ਹੋਈ ਆ।
ਤੇ ਮੱਕੀਆਂ ਵੱਢਤੀਆਂ ਹੁਣ ਕਾਫੀ ਟਾਈਮ, ਹੁਣ ਥੋੜੇ ਠੰਡ ਘਟੀ ਆ, ਤਾਂ ਕਰਕੇ ਖੇਤਾਂ 'ਚ ਵੀ ਕੋਨਾ ਕੋ ਹੋਣ ਲੱਗ ਗਿਆ, ਸਰੋਂ ਵਗੈਰਾ ਬੀਜੀ ਹੋਈ ਆ ਲੋਕਾਂ ਦੇ ਵਿੱਚ, ਕੁਝ ਕਣਕ ਵੀ।
ਇੰਜਣ ਕੱਢਿਆ ਹੋਊਗਾ ਇਹਦੇ ਵਿੱਚੋਂ।
ਤੇ ਦੇਖ ਸਕਦੇ ਹੋ ਤੁਸੀਂ ਕਿਆ ਬਾਤ ਹੈ, ਔਸਮ ਮੌਸਮ ਹੈ। ਪਿੰਡ ਅਸੀਂ ਪਿੱਛੇ ਛੱਡ ਚੁੱਕੇ ਹਾਂ ਤੇ ਹੁਣ ਅੱਗੇ ਨੂੰ ਵਧ ਰਹੇ ਹਾਂ। ਮੁੰਡੇ ਕਹਿੰਦੇ ਹੁਣ ਤਾਂ ਫਿੱਟ ਹੋਏ ਨਹੀਂ ਹੋਏ, ਪਿੰਡ ਵਾਲੇ ਕੱਪੜੇ ਪਾਏ ਹੋਏ ਆ।
ਮੇਰੇ ਤਾਂ ਪਿੰਡ ਵਾਲੇ ਆ, ਤੁਸੀਂ ਫਿੱਟ ਹੋਏ ਹੋ।
ਸਾਡੇ ਮੈਂ ਆਹ ਪਿੰਡ ਵਾਲੇ ਆ ਯਾਰ, ਸਾਡੇ ਵੀ ਪਿੰਡ ਵਾਲੇ ਹੀ ਆ।
ਨਾ ਫਿੱਟ ਆ ਯਾਰ, ਆਹ ਲੋਅਰ ਪਾ ਕੇ ਯਾਰ ਬੰਦਾ ਕੋਈ ਫਿੱਟ ਹੋਇਆ ਹੁੰਦਾ ਹੈਗਾ।
ਤੇ ਅਵਤਾਰ ਦੇ ਪਾਇਆ ਹੋਇਆ ਬਾਈ ਮੋਟਾ ਜਾਕਾ, ਅਵਤਾਰ ਮੰਨ ਰਿਹਾ ਠੰਡ।
ਠੰਡ ਕਹਿੰਦਾ ਠੰਡ ਜ਼ਿਆਦਾ।
ਤੇ ਸਾਡੇ ਪਿੰਡ 'ਚ ਮੈਨੂੰ ਲੱਗਦਾ ਅੱਧ ਤੋਂ ਜ਼ਿਆਦਾ ਘਰ ਵਿਹਲੇ ਪਏ ਆ, ਵਿਕਣਾ ਕੋਈ ਲਾ ਨਹੀਂ ਰਿਹਾ।
ਆ ਵੀ ਵਿਹਲਾ ਪਿਆ ਵਿਚਾਰਾ।
ਜਿੱਦਾਂ ਕਿ ਆਹ
ਜਿੱਦਾਂ ਕਿ ਆਹ ਘਰ ਕੋਈ ਨਹੀਂ, ਆਪਾਂ ਕੈਮਰਾ ਘੁਮਾਉਣਾ, ਹੋਰ ਅਗਲਾ ਅੰਦਰੋਂ ਟੋਟੀ ਮਾਰੇ ਜਾ ਕੇ।
ਨਹੀਂ ਕਿ ਖਾਲੀ ਪਿਆ ਤੇ ਕਦੇ ਦੇਖਿਆ ਤੂੰ ਕੋਈ?
ਤੇ ਪਿੰਡ ਦੇ ਖਾਲਾਂ ਤੇ ਖੇਤ ਸਟਾਰਟ ਹੋ ਚੁੱਕੇ ਨੇ
ਗੱਡੀ ਖੜੀ ਆ ਯਾਰ, ਐ ਕਿਵੇਂ ਖਾਲੀ ਪਿਆ?
ਖਾਲਾਂ ਤੇ ਵੱਟਾਂ।
ਇੱਥੋਂ। ਹੁਣ ਅਸੀਂ ਪਹਿਲਾਂ ਤੁਹਾਨੂੰ ਜ਼ੂਮ ਮਾਰ ਕੇ ਖਾਲ ਦਿਖਾ ਕੇ ਆਵਾਂ।
ਇਹ ਤਾਂ ਛੋਟਾ ਖਾਲ ਆ ਯਾਰ।
ਇੱਕ ਮਿੰਟ, ਇੱਕ ਮਿੰਟ। ਖਾਲ ਤਾਂ ਖਾਲ ਹੀ ਹੈ, ਭਾਵੇਂ ਛੋਟਾ ਭਾਵੇਂ ਵੱਡਾ, ਇਹਨਾਂ ਵਿੱਚ ਦੀ ਆਉਂਦਾ ਪਾਣੀ ਜੋ ਕਿ ਲੱਗਦਾ ਖੇਤਾਂ ਨੂੰ। ਬਲੌਗ ਦੇ ਐਂਡ ਤੱਕ ਜੁੜੇ ਰਹੋ, ਅਸੀਂ ਨਹਿਰ ਤੇ ਹੀ ਪਹੁੰਚਾਂਗੇ, ਤੁਹਾਨੂੰ ਨਹਿਰ ਵੀ ਦਿਖਾਵਾਂਗੇ ਇੱਥੇ ਦੀ ਵੀ ਕਿਹੋ ਜਿਹੀ ਹੁੰਦੀ ਹੈ, ਇੰਡੀਆ ਦੀ ਨਾਲੋਂ ਨਹਿਰ ਨਾਲੋਂ ਅਲੱਗ ਹੁੰਦੀ ਆ, ਸੂਏ ਕੱਛੀਆਂ ਸਭ ਕੁਝ ਦਿਖਾਵਾਂਗੇ।
ਉਹਦੇ ਲਿਖਿਆ ਹੋਇਆ ਡੋਲੀਓ ਡੋਲੀਓ ਲਾਰਡ।
ਬਾਕੀ ਗੱਲਬਾਤ ਇਦਾਂ ਕਿ ਮੈਂ ਹੁਣ ਸਾਰੇ ਨੌਜਵਾਨਾਂ ਤੋਂ ਪੁੱਛੂੰ ਜਿੰਨੇ ਨਾਲ ਆਏ ਨੇ, ਇੱਕ ਸਵਾਲ ਆ ਮੇਰੇ ਜ਼ਿਹਨ 'ਚ ਆਉਂਦਾ, ਤੁਸੀਂ ਦੱਸਿਓ ਕੀ ਚੱਕਰ ਆ ਵੀ ਜਿਹੜੇ ਇਟਾਲੀਅਨ ਲੋਕ ਨੇ ਜ਼ਿਆਦਾਤਰ ਪਿੰਡਾਂ 'ਚ ਕਿਉਂ ਰਹਿੰਦੇ ਆ?
ਹੂੰ। ਹਾਂ। ਹੂੰ।
ਇਹਨਾਂ ਨੂੰ ਮਤਲਬ ਪਿੰਡਾਂ ਦਾ ਕਲਚਰ ਵਧੀਆ ਲੱਗਦਾ ਵੀ ਤਾਂ ਰਹਿੰਦੇ ਆ।
ਪਿੰਡਾਂ ਦਾ ਕਲਚਰ।
ਸ਼ਹਿਰਾਂ 'ਚ ਤਾਂ ਰਹਿੰਦੇ ਆ, ਜਿਹੜੇ ਇਟਾਲੀਅਨ ਨੇ ਉਹਨਾਂ ਦੇ ਬਿਜ਼ਨਸਮੈਨ ਆ।
ਨਹੀਂ ਨਹੀਂ, ਤੂੰ ਇੱਕ ਚੀਜ਼ ਦੇਖੀ, ਜਿਹੜੇ ਨੌਜਵਾਨ ਨੇ ਉਹ ਨਹੀਂ ਰਹਿੰਦੇ ਹੈਗੇ ਪਿੰਡਾਂ ਵਿੱਚ। ਥੋੜੇ ਜਿਹੇ ਬੰਦੇ ਜਦੋਂ ਮੈਚੁਰ ਜਿਹੇ ਹੁੰਦੇ ਨੇ, ਮਤਲਬ ਬੁੱਢੇ ਜਿਹੇ ਹੋਣ ਲੱਗਦੇ ਆ, ਉਹ ਪਿੰਡਾਂ 'ਚ ਨੂੰ ਆਉਂਦੇ ਆ।
ਉਹ ਜਿਵੇਂ ਉਹੀ ਜਿਵੇਂ ਹੁਣ ਆਪਣੇ ਆ, ਆਪਣੇ ਚੰਡੀਗੜ੍ਹ ਭੱਜ ਜਾਂਦੀ ਆ ਮੰਡੀਰ ਵੀ ਹਾਂ, ਆਪਣੇ ਵਾਲੇ ਜਿਹੜੇ ਪੁਰਾਣੇ
ਹੂੰ। ਹਾਂ।
ਦੇ ਕੋਮਲ ਨੇ ਕੱਢਿਆ ਨਾ ਤਰਜ਼ ਪੂਰਾ।
ਨੇ ਉਹ ਪਿੰਡ 'ਚ ਰਹਿੰਦੇ।
ਆਹ ਮਤਲਬ
ਮੈਨੂੰ ਐਦਾਂ ਲੱਗਦਾ ਕਿ ਜਿੱਥੇ ਖੇਤੀਬਾੜੀ ਹੁੰਦੀ ਆ ਉਹ ਉੱਥੇ ਜ਼ਿਆਦਾਤਰ ਲੋਕ ਪਿੰਡਾਂ 'ਚ ਰਹਿੰਦੇ ਹੁੰਦੇ, ਲਾਈਕ ਆਪਣਾ ਪੰਜਾਬ ਲਾ ਲਓ ਤੁਸੀਂ, ਜਿਹੜੇ ਖੇਤੀਬਾੜੀ ਨਾਲ ਸੰਬੰਧਿਤ ਹੁੰਦੇ ਆ ਨਾ ਜ਼ਿਆਦਾ।
ਨਹੀਂ, ਇਹ ਵੀ ਇੱਕ ਇਹ ਵੀ ਹੁੰਦਾ ਯਾਰ, ਪਹਿਲਾਂ ਪਹਿਲਾਂ ਨਾ ਲੋਕ ਜਦੋਂ ਨੌਜਵਾਨੀ ਚੜ੍ਹਦੀ ਜਵਾਨੀ 'ਚ ਜਦੋਂ ਬੰਦਾ ਹੁੰਦਾ ਸ਼ਹਿਰ 'ਚ ਜਾਈਏ, ਸ਼ਹਿਰ ਦੇ ਸ਼ੋਰ ਸ਼ਰਾਬੇ 'ਚ ਰਹੀਏ, ਫਿਰ ਜਿਵੇਂ ਜਿਵੇਂ ਬੰਦਾ ਮੈਚੁਰ ਹੁੰਦਾ ਫਿਰ ਬੰਦਾ ਕਹਿੰਦਾ ਯਾਰ ਸ਼ੋਰ ਸ਼ਰਾਬੇ 'ਚ ਕੁਛ ਨਹੀਂ ਹੈਗਾ, ਸ਼ਾਂਤੀ ਭਰੀ ਜ਼ਿੰਦਗੀ ਜੀਏ ਜਿੱਥੇ ਲਾਈਫ ਸਲੋ ਹੋਵੇ।
ਹੁਣ ਆ ਤੂੰ ਅਸਤਾਲੇ ਵਾਲੇ ਦੀ ਲਾ ਲਾ ਯਾਰ,
ਇਹ ਤਾਂ ਤੁਸੀਂ
ਹੂੰ।
ਅਸਤਾਲੇ ਵਾਲੇ ਦਾ ਮੁੰਡਾ ਹੁਣ ਰਹਿੰਦਾ ਆਪ ਕਰਮੂਨੇ ਰਹਿੰਦਾ,
ਆਹ ਸਾਲ ਲਾ ਲਓ, ਇਹ 'ਚ ਮੈਂ ਵੀ ਕੰਮ ਕੀਤਾ ਹੈਗਾ।
ਹਾਂ,
ਹਾਂ,
ਉਹਦਾ ਪਿਓ ਇੱਥੇ ਰਹਿੰਦਾ।
ਪਿਓ ਹਸਪਤਾਲ 'ਚ ਰਹਿੰਦਾ ਉਹਦਾ ਫਰਕ ਹੈ ਨਾ।
ਹੂੰ।
ਤੇ ਬਾਕੀ ਤੁਸੀਂ ਸਾਡਾ ਪਿੰਡ ਦੇਖ ਲਓ ਬਈ, ਪਿੰਡ ਨਿੱਕਾ ਜਿਹਾ ਹੀ ਆ, ਜਨਸੰਖਿਆ ਸਾਡੇ ਪਿੰਡ ਦੀ ਕਿੰਨੀ ਆ? 350 ਇੰਨੀ ਕੀ ਆ?
ਇੰਨੀ ਕੀ ਹੋਊ, 350 ਹੋਊ। ਐਤਕੀ ਵੋਟ ਕਿੰਨੀ ਪਈ ਸੀ ਆਪਣੇ ਪਿੰਡ 'ਚ?
50-60 ਇੰਡੀਅਨ ਨੇ।
ਉਹ ਸੱਚ 90 ਵੋਟ ਪੋਲ ਹੋਈ ਸੀ ਆਪਣੇ ਪਿੰਡ ਦੇ ਵਿੱਚ, 11 ਸਰਪੰਚ ਖੜੇ ਸੀਗੇ।
ਤੇ ਸਰਪੰਚਾਂ ਦੀ ਗੱਲ ਦੱਸੋ ਮਾੜੀ। 11 ਸਰਪੰਚ, ਕਿਆ ਬਾਤ ਹੈ।
90 ਵੋਟਾਂ ਪਈਆਂ ਨੇ।
ਇੱਥੇ ਵੀ ਸਰਪੰਚੀ ਦਾ ਦਬਦਬਾ ਉਨਾ ਹੀ ਆ ਜਿੰਨਾ ਆਪਣੇ ਇੰਡੀਆ ਵੀ। ਸਰਪੰਚੀ ਪਿੱਛੇ ਪਾਗਲ ਨੇ ਲੋਕ, ਬੁੱਢੇ ਬੁੱਢੀਆਂ ਉਹੀ ਫਾਰਮ 'ਚ ਭਰ ਦਿੰਦੇ ਆ।
ਉਹ ਮੈਂ ਤਾਂ ਉਹ ਲੱਗੇ ਜਦੋਂ ਫੋਟੋਆਂ ਲੱਗੀਆਂ ਦੇਖਿਆ, ਮੈਂ ਕਹਿੰਦਾ ਮੈਂਬਰ ਮੁੰਬਰ ਲੈ ਕੇ ਹੋਏ ਨੇ 11 ਸਰਪੰਚ, ਸਾਲੇ 11 ਦੇ ਟੱਬਰ ਰਹਿੰਦੇ ਆ ਸਾਰੇ ਪਿੰਡ ਦੇ ਵਿੱਚ।
ਤੇ ਬਾਕੀ ਆਲੇ ਦੁਆਲੇ ਹਰਿਆਲੀ ਦੇ ਵਿਚਾਲੇ ਸੜਕ ਦੇਖੋ ਕਿੰਨਾ ਘੈਂਟ ਉਹ ਲੱਗ ਰਿਹਾ ਵਿਊ ਜਿਹਾ, ਤੇ ਸੋਹਣਾ ਵੀ ਐ ਤੁਰਨ ਫਿਰਨ ਦਾ ਵੀ, ਜੇ ਇਕੱਲਾ ਬੰਦਾ ਵੀ ਆ ਮਨ ਨਹੀਂ ਅੱਕਦਾ ਵੀ ਵਧੀਆ ਆਪਦਾ ਜਾ ਸਕਦਾ ਜਿੰਨੀ ਮਰਜ਼ੀ ਦੂਰ ਨੂੰ। ਆਹ ਰਾਹ ਤੇ ਕੋਈ ਗੱਡੀ ਗੁੱਡੀ ਵੀ ਘੱਟ ਹੀ ਆਉਂਦੀ, ਇੱਕ ਅੱਧੀ ਮਸਾਂ ਆਉਂਦੀ ਆ।
ਭੱਜਣ ਵਾਲੀ ਆਉਂਦੇ ਆ ਰਾਤ ਨੂੰ, ਰਨਿੰਗ ਕਰਨ ਵਾਲੇ, ਮੇਰੇ ਤੇ ਕੋਮਲ ਵਰਗੇ ਜਿਹੜੇ ਹੈਲਥ ਕੌਨਸ਼ੀਅਸ।
ਭੱਜਣ ਵਾਲੇ ਟਰੈਕਟਰ ਟਰਾਲੀਆਂ ਇਹੋ ਜਿਹਾ ਕੋਈ ਆਉਂਦਾ। ਤੇ ਸੜਕਾਂ ਦੇਖ ਲਓ, ਪਰ ਖੇਤਾਂ ਵਾਲੀਆਂ ਵੀ ਸੜਕਾਂ ਐਨ ਪੂਰੀਆਂ ਮੁਲਾਇਮ ਪਈਆਂ ਨੇ, ਦੇਖੋ ਕਰੋ ਚੈੱਕ। ਤੇ ਖੰਭੇ ਤੁਸੀਂ ਦੇਖ ਸਕਦੇ ਹੋ ਉਹੀ ਇੱਥੇ ਹਜੇ ਵੀ ਲੱਕੜ ਦੇ ਚੱਲੀ ਜਾਂਦੇ ਆ, ਆਪਣੇ ਦਾ ਹਜੇ ਫਿਰ ਵੀ ਉਹ ਲਾਤੇ ਪੱਥਰ ਦੇ ਆ, ਇੱਧਰ ਲਾਇਆ ਪਿਆ ਪੱਥਰ ਦਾ।
ਪਰ ਇੱਕ ਗੱਲ ਸੋਚਣ ਵਾਲੀ ਹੋਰ ਆ, ਇਹ ਖੰਭੇ ਦੇਖ ਲੈ ਲੱਕੜ ਦੇ
ਹਾਂ
ਇਹ ਗਲਦੇ ਕਾਹਤੋਂ ਨਹੀਂ ਇੱਥੇ ਲੱਕੜ?
ਗਲੇ
ਇਹ ਮੈਂ ਵੀ ਗੱਲ ਇਹ ਟੌਪਿਕ
ਹਾਂ, ਇਹ ਟੌਪਿਕ ਵੀ
ਨਾਲੇ ਖੜੇ ਦੇਖ ਨੱਕ ਖਾ ਪਾਣੀ
ਵਿਸਤਾਰ ਨਾਲ ਉਹ ਵਰਣਨ ਕਰਨ ਵਾਲਾ।
ਨਣੇ ਪਾਣੀ ਚ, ਨਣੇ ਪਾਣੀ ਚ ਖੜੇ ਆ, ਗਲਦੇ ਕਿਵੇਂ ਨਹੀਂ ਯਾਰ।
ਚ
100-100 ਸਾਲ ਹੋ ਗਏ, 50-50 ਸਾਲ ਇਹ ਲੱਕੜ ਖੜੀ ਨੂੰ।
ਸਹੀ ਗੱਲ ਆ, ਤਾਰਾਂ ਵੀ ਉਵੇਂ ਜਿਹੀ ਟੰਗੀਆਂ ਆਪਣੇ ਵਾਂਗੂ।
ਆਪਣੇ ਤਾਂ 2-3 ਸਾਲਾਂ ਦਾ ਸਿਉਂਕ ਲੱਗ ਜਾਂਦੀ ਆ ਯਾਰ।
ਇਟਲੀ ਯਾਰ ਲਗਭਗ ਅੱਧਾ ਪੰਜਾਬ ਹੀ ਲਾ ਲਓ ਤੁਸੀਂ ਵੀ, ਪੰਜਾਬ ਦਾ ਰੂਪ ਜਿਹਾ ਹੀ ਆ।
ਜਾਂ ਤਾਂ ਫਿਰ ਇੱਥੇ ਸਿਉਂਕ।
ਫੇਰ ਵੀ ਗਲਣਗੇ ਤਾਂ ਸਹੀ।
ਪਰ ਹਾਂ, ਤੇ ਇਹ ਟੌਪਿਕ ਤੇ ਇੱਕ ਜਿਸੇ ਰਾਏ ਹੋਰ ਆ ਵੀ ਇੱਕ ਤਾਂ ਪਿੰਡ ਹੁੰਦੇ ਆ ਸਸਤੇ, ਇੱਕ ਜਿਹੜਾ ਇੱਥੇ ਇੰਡਸਟਰੀਅਲ ਏਰੀਆ ਹੈਗਾ ਸਾਰਾ ਖੇਤਾਂ ਵਿੱਚ, ਮਤਲਬ ਪਿੰਡਾਂ 'ਚ ਨੂੰ ਜ਼ਿਆਦਾ ਲੱਗਿਆ ਹੋਇਆ ਹੈਗਾ, ਸ਼ਹਿਰਾਂ ਵਿੱਚ ਓਨਾ ਹੈ ਨਹੀਂਗਾ।
ਹਾਂ ਹਾਂ ਹਾਂ।
ਵੀ ਪਿੰਡਾਂ 'ਚ ਨੂੰ ਕੰਮ ਜ਼ਿਆਦੇ ਆ, ਵੱਡੇ ਸ਼ਹਿਰਾਂ 'ਚ ਨੂੰ ਨੌਜਵਾਨ ਮੁੰਡੇ ਮੂਵ ਹੁੰਦੇ ਆ ਜਿਹੜੇ ਹੁਣ ਜ਼ਿਆਦਾ ਪੜ੍ਹਦੇ ਲਿਖਦੇ ਨੇ, ਆਫਿਸਾਂ ਵਾਲੇ, ਜੋਬਾਂ ਵਾਲੇ, ਉਹਨਾਂ ਤੋਂ ਹੁਣ ਫੈਕਟਰੀਆਂ ਵਿੱਚ ਕੰਮ ਹੁੰਦਾ ਤੁਹਾਨੂੰ ਪਤਾ ਹੀ ਆ।
ਨਹੀਂ ਐ ਤਾਂ ਹੈਗੇ ਆ ਨੌਜਵਾਨ ਵੀ ਪਿੰਡਾਂ 'ਚ, ਆਪਣੇ ਪਿੰਡ 'ਚ ਚੱਲ ਘੱਟ ਨੇ, ਥੋੜਾ ਬੁੜਿਆਂ ਵਾਲਾ ਪਿੰਡ ਆ, ਕਈ ਰੌਣਕ ਵਾਲੇ ਪਿੰਡਾਂ 'ਚ ਹੈਗੇ ਵੀ ਆ ਨੌਜਵਾਨ।
ਨਹੀਂ, ਬਹੁਤ ਘੱਟ ਨੇ ਯਾਰ। ਜਵਾਕ ਨੇ ਜਿਹੜੇ 18 ਸਾਲ ਤੋਂ ਥੱਲੇ ਦੇ ਨੇ, ਜਦੋਂ 18 ਸਾਲ ਦੇ ਹੋ ਜਾਂਦੇ ਨੇ, ਵੱਧ ਹੋ ਜਾਂਦਾ ਤਾਂ ਕੰਮ ਦੇਖਦੇ ਆ, ਸਾਰੇ ਸ਼ਹਿਰਾਂ 'ਚ ਨੂੰ ਮੂਵ ਹੋ ਜਾਂਦੇ ਆ। ਉਹੀ ਆਪਣੇ ਵਾਲਾ ਕੰਮ ਆ, ਮਾਲੀਆ ਕੋਲ ਮਾਲੀਆ ਦਾ।
ਉਹੀ ਕੰਮ ਆ ਵੀ ਇੱਥੇ ਵੀ ਆਪਣੇ ਵਾਲਾ ਹੀ ਆ ਵੀ
ਉਹੀ ਸ਼ਹਿਰਾਂ 'ਚ ਬਸ ਬਈ ਘੁੰਮਣ ਨੂੰ ਬਹੁਤ ਕੁਛ ਹੁੰਦਾ, ਇੱਥੇ ਪਿੰਡ 'ਚ ਕੁਛ ਹੋਰ ਹੁੰਦਾ ਨਹੀਂ, ਬਸ ਤਾਂ ਹੀ।
ਇੱਕ ਸ਼ਹਿਰ ਆ ਗਿਆ, ਉਹਦੇ ਆਲੇ ਦੁਆਲੇ ਪਿੰਡ ਨੇ, ਐਂ ਇੱਥੇ ਆ ਜਿਵੇਂ ਆਪਣੇ ਇੰਡੀਆ ਹੁੰਦਾ ਲਗਭਗ।
ਹਾਂ, ਇੰਡੀਆ ਵਾਲਾ ਵਾਂਗੂ ਹੀ ਆ, ਮਤਲਬ ਇੱਥੇ ਖੇਤੀ ਦੀ ਜ਼ਮੀਨ ਜ਼ਿਆਦੇ ਆ, ਮਤਲਬ ਖੇਤੀ ਜਿਹੜਾ ਆਪਣਾ ਏਰੀਆ ਹੈਗਾ ਲੋਂਬਰਦੀਆ ਸਟੇਟ ਹੈ, ਇਹਦੇ ਵਿੱਚ ਜ਼ਿਆਦਾ ਖੇਤੀ ਆ।
ਐਂ ਇੱਥੇ ਇੱਕ ਹਰੇਕ ਬੰਦਾ ਕਿਸਾਨ ਵੀ ਨਹੀਂ ਹੈਗਾ, ਜਿਵੇਂ ਇੱਕ ਅੱਧਾ ਦੋ ਤਿੰਨ ਹੁੰਦੇ ਆ ਪਿੰਡ 'ਚ, ਉਹਦੇ ਕੋਲ ਐ ਟੱਕ ਹੁੰਦਾ 2000 ਕਿੱਲਾ, 500 ਕਿੱਲਾ ਐ।
ਕਿਸਾਨ ਵੱਡੇ ਹੀ ਨੇ, ਟੱਕ ਵੱਡੇ ਵੱਡੇ ਨੇ ਵੀ 500 ਕਿੱਲਾ।
ਇੱਕ ਜਿਹੜੇ ਇਟਾਲੀਅਨ ਆ ਇਹ ਪਸੰਦ ਨਹੀਂ ਕਰਦੇ ਖੇਤੀਬਾੜੀ ਜ਼ਿਆਦਾ, ਇਹਨਾਂ ਦੇ ਜਵਾਕ ਕਰਨੇ ਬਈ ਹਾਂ ਜਿਵੇਂ ਸਤਾਲਿਆਂ 'ਚ ਕੰਮ ਜਾਂ ਖੇਤੀਬਾੜੀ ਇਹ।
ਹਾਂ, ਜ਼ਿਆਦਾ ਪਸੰਦ ਨਹੀਂ ਕਰਦੇ ਹੈਗੇ। ਜਿਵੇਂ ਹੁਣ ਸਾਡੇ ਮਾਲਕ ਦਾ ਮੁੰਡਾ ਵੀ ਗਾਲਾਂ ਕੱਢੀ ਜਾਂਦਾ ਰਹਿੰਦਾ ਉਹਦੇ ਡੈਡੀ ਨੂੰ, ਕਹਿੰਦਾ ਰਹਿੰਦਾ ਐਵੇਂ ਵੀ ਮੈਨੂੰ ਗੋਹੇ 'ਚ ਵਾੜੀ ਰੱਖਦਾ, ਕਹਿੰਦਾ ਤੂੰ, ਕਹਿੰਦਾ ਵੇਚ ਪਰੇ।
ਉਹਦੇ ਰੂੜੀ ਦਿਖਾ ਪਹਿਲਾਂ ਲੋਕਾਂ ਨੂੰ, ਮਾੜਾ ਜ਼ੂਮ ਮਾਰ ਕੇ ਉਧਰ ਰੂੜੀ ਦਿਖਾ, ਉਹਦੇ ਲੱਗੀ ਉਹ ਜ਼ੂਮ ਕਰਕੇ ਦਿਖਾ, ਐ ਦੂਰੋਂ ਥੋੜੀ ਦੇਖ ਜੋ ਦੇਖੋ ਕਿਆ
ਉਹਦਾ ਵੇਚਣ ਨੂੰ ਫਿਰਦਾ, ਮੈਨੂੰ ਲੱਗਦਾ ਵੇਚੂ ਉਹ ਤਾਂ। ਇਹ ਰੂੜੀ ਇਹ ਖੇਤਾਂ 'ਚ ਆਹ ਦੇਖੋ, ਇਹ ਖੇਤਾਂ 'ਚ ਸਿੱਟ ਕੇ ਗਏ ਨੇ, ਬਾਅਦ 'ਚ ਇੱਥੇ ਖੰਡਾ ਦੇਣੀ ਆ।
ਊਂ ਇੱਥੇ ਜ਼ਿਆਦਾਤਰ ਰੇਹ ਉਵੇਂ ਪਾਉਂਦੇ ਆ ਵੀ ਉਹ ਗੋਬਰ ਜਿਹਾ ਭਰ ਲੈਂਦੇ ਆ, ਉਹ ਚ ਆਪਣਾ ਬੋਤਾ ਕਹਿੰਦੇ ਆ ਉਹਨੂੰ, ਟੈਂਕਰ ਜੇ ਚ, ਉਹਦੇ ਨਾਲ ਛਿੜਕਦੇ ਜੇ ਆ ਵੀ ਗਿੱਲਾ ਜਿਹਾ ਕਰਕੇ, ਆਹੋ ਘੋੜੂਆ ਜਿਹਾ ਪਾ ਕੇ ਮਤਲਬ ਉਹਦੇ ਨਾਲ ਛਿੜਕਦੇ ਆ।
ਹਾਂ, ਵੱਡੇ ਟੈਂਕਰ, ਜਿਵੇਂ ਆਪਣੇ ਪਾਣੀ ਵਾਲੀ ਟੈਂਕੀਆਂ ਹੁੰਦੀਆਂ ਨੇ, ਉਹੋ ਜਿਹੇ ਵੱਡੇ ਵੱਡੇ ਟੈਂਕਰ ਨੇ, ਉਹਨਾਂ ਨਾਲ ਖੰਡਾ ਹੁੰਦੇ ਆ।
ਇੱਧਰ ਵੀ ਰੂੜੀਆਂ ਹੀ ਰੂੜੀਆਂ, ਕਿਆ ਬਾਤ ਹੈ। ਇੱਧਰ ਨੂੰ ਇੱਕ ਵਾਰ ਵਿਊ ਚੈੱਕ ਕਰਾ ਯਾਰ, ਦੇਖੋ ਕਿੰਨਾ ਸੋਹਣਾ ਆ ਰਿਹਾ ਸਤਾਲੇ ਕੰਨੀ ਨੂੰ, ਉੱਚੀ ਜੀ ਲੈਂਡ ਆ, ਪਰ ਇਹਨੂੰ ਉੱਚਾ ਉੱਚਾ ਹੋਈ ਜਾਂਦਾ, ਇਹ ਦੇਖੋ ਕਰੋ ਚੈੱਕ।
ਕਣਕ ਬੀਜੀ ਹੋਈ ਆ।
ਬਾਕੀ ਹੁਣ ਘਾਹ ਜਿਹਾ ਹੋਇਆਗਾ, ਪਹਿਲਾਂ ਤਾਂ ਇੱਥੇ ਜਮੀ ਹਰਿਆਲੀ ਹੈ ਨਹੀਂ, ਹੁਣ ਠੰਡ ਘਟੀ ਆ ਤਾਂ ਕਰਕੇ ਘਾਹ ਘੂਹ ਪੱਤੇ ਪੁੱਤੇ ਵੀ ਹੁਣ ਮਾੜੇ ਮੋਟੇ ਹੋਣ ਲੱਗੇ ਨੇ। ਮੌਸਮ ਅੱਜ ਨਾਈਸ
ਤੇ ਦੇਖ ਲਓ ਇੱਥੇ ਕਣਕ ਵੀ, ਕਣਕ ਕਿੰਨੇ ਟਾਈਮ 'ਚ ਹੁੰਦੀ ਹੈ ਇੱਥੇ ਦੇਖੋ।
ਕਣਕ ਪੂਰਾ ਸਾਲ ਲੱਗ ਜਾਂਦਾ ਇੱਥੇ।
ਸਾਲ ਸਾਲ ਵਾਂਗੂ ਹੀ ਲਾ ਦਿੰਦੇ ਆ ਇਹ। ਕਣਕ ਬੀਜਦੇ ਨੇ ਐਵੇਂ ਨਵੰਬਰ 'ਚ ਬੀਜ ਦਿੰਦੇ ਆ, ਆਪਣੇ ਵਾਂਗੂ ਹੀ ਬੀਜਦੇ ਨਵੰਬਰ ਜਾਂ ਅਕਤੂਬਰ ਦੇ ਐਂਡ 'ਚ ਜਾਂ ਨਵੰਬਰ ਦੀ ਸਟਾਰਟਿੰਗ 'ਚ। ਤੇ ਜਿਨ੍ਹਾਂ ਨੇ ਥੋੜਾ ਜਿਹਾ ਇੱਥੇ ਕਣਕ ਦਾ ਵੀ ਚਾਰ ਪਾਉਂਦੇ, ਇਹਨਾਂ ਨੇ ਚਾਰ ਪਾਉਣਾ ਹੁੰਦਾ, ਉਹ ਵੱਢ ਲੈਂਦੇ ਆ ਮਈ ਦੇ ਵਿੱਚ ਨੂੰ।
ਪਰ
ਨਹੀਂ ਉਹ ਦੇਖੋ ਕਿੰਨਾ ਟਾਈਮ ਲੱਗਦਾ, 6 ਮਹੀਨੇ, 7, 8, 9 ਮਹੀਨੇ ਲੱਗ ਜਾਂਦੇ ਆ ਕਣਕ ਪੱਕਣ ਨੂੰ ਇੱਥੇ।
ਜਿਵੇਂ ਆਪਣੇ ਕਈ ਹੁੰਦੇ ਨਹੀਂ, ਜਿਵੇਂ ਮਨੀ ਸਿੱਧੂ ਦਾ ਘਰ ਆ ਜਿਹੜਾ ਸਪੇਨ ਰਹਿੰਦਾ, ਉਹਨਾਂ ਦਾ ਘਰ ਖੇਤਾਂ 'ਚ ਆ ਵੀ ਥੋੜੇ ਚਾਰ ਕੁ ਘਰ ਹੁੰਦੇ ਆ, ਇੱਥੇ ਵੀ ਹੈਗੇ।
ਹਾਂ
ਉਹ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ ਵੀ ਇਹ ਥੋੜੇ ਬੰਦੇ ਖੇਤਾਂ 'ਚ ਵੀ ਰਹਿੰਦੇ ਹੁੰਦੇ ਆ, ਕੋਠੇ ਵਾਲਿਆਂ ਦੇ ਬਾਅਦ ਹੁੰਦੇ ਜਿਹੜੇ।
ਹਾਂ, ਖੇਤਾਂ 'ਚ ਬਿੱਲੇ ਬਿੱਲੇ ਸੱਤੇ ਹੋਏ ਆ ਖੇਤਾਂ 'ਚ ਜਾ ਕੇ। ਕਿਸੇ ਨੇ ਆਪਦਾ ਛੋਟਾ ਜਿਹਾ ਇੱਕ ਬਿਜ਼ਨਸ ਤੋਰਿਆ ਹੋਇਆ, ਜੱਸਾ ਕਹਿੰਦਾ ਇਹ ਛੋਟਾ ਨਹੀਂ ਹੈਗਾ।
ਹੋਰ ਯਾਰ ਐਡਾ ਵੱਡਾ ਮੁਰਗੀ ਫਾਰਮ ਆ, ਦੇਖੋ ਤੁਸੀਂ।
ਉਹ ਹੁਣ ਅਗਲੇ ਨੇ ਠੀਕ ਆ ਵੱਡਾ, ਪਰ ਕੋਮਲ ਦੇ ਕਹਿਣ ਦਾ ਮਤਲਬ ਸੀ ਬੰਦੇ ਸੈਲਫ EMPLOYE ਨੇ ਵੀ ਕਿਸੇ ਕੰਮ ਤੇ ਨਹੀਂ ਰੱਖੇ ਹੋਏ ਬੰਦੇ, ਆਪਦਾ ਕੰਮ ਆਪ ਕਰ ਰਹੇ ਨੇ ਇਹਦੇ ਵਿੱਚ ਬਿਜ਼ਨਸ।
ਆਪਣੇ ਹੁੰਦੇ ਆਪਣੇ ਦੋ ਬੰਦੇ ਰੱਖ ਕੇ ਆਫਿਸ 'ਚ ਬਹਿ ਜਾਣਾ ਸੀ, ਤੇ ਆਹ ਦੇਖੋ ਹੁਣ ਆਪ ਕਰ ਰਹੇ ਆ।
ਤੇ ਬਾਕੀ ਕੁੱਤੇ ਕੁੱਤੇ ਭੌਂਕਦੇ ਰਹਿੰਦੇ ਆ, ਆਪਾਂ
ਆ ਦੋ ਕੁੱਤੇ ਵੀ ਰੱਖੇ ਹੋਏ ਨੇ
ਆਹ
ਸ਼ੇਰਾਂ ਵਾਲੀ ਚਾਲ ਲੰਘ ਜਾਣਾ ਹੁੰਦਾ ਅੱਗੇ। ਹਾਂ ਅੱਗੇ ਸ਼ੇਰਾਂ ਦੇ ਵਗੈਰਾ, ਕਿਆ ਨਾਮ ਸੋਚੇ, ਕਿਆ ਬਾਤ ਹੈ।
ਸ਼ੇਰਾਂ ਤੇ ਬਘੇਰਾ ਰੱਖੇ ਹੋਏ ਇੱਕ।
ਇੱਥੇ। ਮੈਂ ਕਦੇ ਬੰਦਾ ਬੁੰਦਾ ਦੇਖਿਆ ਨਹੀਂ ਫਿਰਦਾ ਫਿਰਦਾ
ਖਾਲਾਂ 'ਚ ਬਸ ਹੁਣ ਪਾਣੀ ਚੱਲਣ ਲੱਗ ਜਾਣਾ, ਜਿਵੇਂ ਜਿਵੇਂ ਗਰਮੀ ਆਈ ਜਾਣੀਆਂ ਨੇ, ਮੱਕੀ ਮੁੱਕੀ ਨੂੰ ਜਦੋਂ ਪਾਣੀ ਲਾਉਣਗੇ।
ਹੈ। ਤੁਹਾਨੂੰ ਕਦੇ ਬੰਦਾ ਦੇਖਿਆ ਫਿਰਦਾ? ਮੈਂ ਤਾਂ ਕਦੇ ਦੇਖਿਆ ਨਹੀਂ ਹੈਗਾ।
ਹੁੰਦੇ ਆ ਅੰਦਰ ਜਿਵੇਂ ਡਿਊਟੀ ਹੁੰਦੀ ਆ ਆਪਣੇ ਵਰਗੇ ਦੀ ਇੱਕ ਅੱਧੇ ਦੀ ਬਸ
ਡਿਊਟੀ ਇੱਥੇ ਰਾਉਂਦੀ ਨਹੀਂ, ਆਪ ਹੀ ਕਰਦੇ ਆਪਦਾ ਕੰਮ।
ਹੋ ਸਕਦਾ। ਆਪਾਂ ਵੀ ਕਿਸੇ ਦਿਨ ਇਹੋ ਜਿਹਾ ਬਿਜ਼ਨਸ ਆਪਦਾ ਖੋਲਣਾ ਹੀ ਪੈਣਾ ਮੁਰਗੀਆਂ ਦਾ।
ਮੈਨੂੰ ਤਾਂ ਇਹ ਨਹੀਂ ਸਮਝ ਆਈ ਹੈ ਇਹ ਹੈ ਕਾਹਦਾ ਫਾਰਮ ਆ, ਪਹਿਲਾਂ ਤਾਂ ਇਹ ਦੱਸੋ। ਇਹ ਸਮੈਲ ਆਉਣੀ ਸੀ ਇੱਥੋਂ, ਸਮੈਲ ਤਾਂ ਆਉਂਦੀ ਨਹੀਂ ਹੈਗੀ ਮੁਰਗਿਆਂ ਤੋਂ।
ਕਦੇ ਕਦੇ ਆਉਂਦੀ ਤਾਂ ਹੁੰਦੀ ਆ।
ਮੁਰਗਿਆਂ ਦੇ ਫਾਰਮ ਤੋਂ ਇੰਨੀ ਸਮੈਲ ਆਉਂਦੀ ਹੁੰਦੀ ਆ। ਆਹ ਕੰਟੇਨਰ ਲਿਆ ਕੇ ਰੱਖਿਆ ਹੋਇਆ ਚੀਮੇ ਬਾਈ ਵਾਲਾ, ਜਿਹਦੇ ਵਿੱਚ ਸਮਾਨ ਨਹੀਂ ਪਤਾ ਕੀ ਹੈਗਾ।
ਕਿਆ ਇਹ ਚ ਫਰੀਜ, ਹਾਂ ਬਾਰਡਰਾਂ ਤੋਂ ਆਇਆ, ਉਹ ਤੋਂ ਆਇਆ, ਸ਼ਿਪਾਂ
ਇਹ ਤਾਂ ਹੀ ਖੇਤਾਂ 'ਚ ਪਿਆ।
ਕੰਟੇਨਰਾਂ 'ਚ ਆਇਆ, ਕੰਟੇਨਰਾਂ 'ਚ ਆਇਆ ਹੈ ਸਮਾਨ
ਰਾਹੀਂ ਕੰਮ ਸਮਾਨ ਇੰਪੋਰਟ ਕਰੀਏ।
ਆਹ ਦੇ ਆਪਣੇ ਨਹਿਰ ਵੀ ਤਾਂ ਹੀ
ਬੱਲੀਏ, ਇਹ ਆਇਆ ਹੈ ਕੀ ਇਹ ਵੀ ਨਹੀਂ ਕਿਸੇ ਨੂੰ ਪਤਾ।
ਮੁੰਡੇ ਸੋਹਣੀਏ ਬਰਾਉਣੇ ਆ ਬਲੈਕ ਕਰਦੇ, ਕਿਆ ਬਾਤ ਹੈ। ਤੇ ਖਾਲ ਫੇਰ ਆ ਜੋਗੇ ਨੇ।
ਬਾਹੀ ਵੀ ਪਈ।
ਹਾਂ ਇਹ ਬਾਹ ਕੇ ਕਈ ਛੱਡ ਦਿੰਦੇ ਆ ਮੱਕੀ ਵੱਢਣ ਤੋਂ ਬਾਅਦ, ਕਈ ਉਵੇਂ ਹੀ ਛੱਡ ਦਿੰਦੇ ਆ ਵੀ ਬਾਅਦ ਚ ਵਾਲਾਂਗੇ। ਇੱਥੇ ਵੀ ਉਹ ਆਪਣੇ ਵਾਂਗੂ, ਪਰ ਜੇ ਆਪਣੇ ਇੰਡੀਆ ਛੱਡਣੀ ਹੁੰਦੀ ਇਹਨਾਂ ਨੇ ਰੋਣੀ ਕਰਕੇ ਛੱਡਣੀ ਸੀ। ਉਹੀ ਪਾਣੀ ਲਾ ਦਿੰਦੇ ਆਪਣੇ ਤਾਂ ਜ਼ਮੀਨ ਉਹ ਠੰਡੀ ਹੋਏ, ਧਰਤੀ ਠੰਡੀ ਕਰੀ ਜਾਂਦੇ ਆ।
ਠੰਡੀ ਹੋ ਜੂ ਧਰਤੀ, ਠੰਡੀ ਹੋ ਜੂ ਧਰਤੀ, ਸਾਰੀ ਸਾਰਾ ਮੈਂ ਸਾਲ ਧਰਤੀ ਠੰਡੀ ਕਰੀ
ਇਹ ਇੱਥੇ ਮੀਂਹ ਜ਼ਿਆਦੇ ਪੈਂਦਾ, ਇੱਥੇ ਉਦਾਂ ਠੰਡੀ ਰਹਿੰਦੀ।
ਯਾਰ ਐ ਥੋੜੀ ਹੁੰਦਾ ਯਾਰ, ਉਹੀ ਆਪਣੇ ਵਾਲੇ ਤਾਂ ਪਾਣੀ ਬਹੁਤ ਵੇਸਟ ਕਰਦੇ ਆ, ਧਰਤੀ ਠੰਡੀ ਕਰਦੇ ਰਹਿੰਦੇ ਆ।
ਜਾਂਦੇ ਆ। ਇਹ ਸੇਮ ਵਾਲਾ ਇਲਾਕਾ ਜਿਹਾ ਲੱਗਦਾ।
ਸੇਮ ਵਾਲਾ ਸੇਮ ਨਹੀਂ, ਮੀਂਹ ਨਹੀਂ ਪੈ ਗਿਆ ਇੰਨੇ, ਮੀਂਹ ਪਏ ਨੇ ਇੰਨੇ ਤਾਂ ਕਰਕੇ ਆ।
ਸੇਮ ਸੇਮ ਕਿੱਥੇ ਮੀਂਹ ਪਏ ਹੋਏ ਨੇ।
ਤੇ ਅੱਗੇ ਬਾਂਸ ਜੇ ਕਿਸੇ ਨੇ ਵੱਢ ਕੇ ਆਪਣੇ ਤਾਂ ਇੰਡੀਆ ਵੱਢ ਲੈਂਦੇ ਆ।
ਆਹ ਬਾਂਸ ਖੜਾ ਕੇ ਬਾਂਸ
ਤੇ ਬਾਬੇ ਨਹਿਰ ਸਾਨੂੰ ਇੱਥੋਂ ਆ 1.5 ਕਿਲੋਮੀਟਰ ਹੋਊ ਨਾ ਇੱਧਰ ਦੀ ਯਾਰ, 1.5 ਕਿਲੋਮੀਟਰ ਆਈ ਜਾਂਦੇ ਰਹਿੰਦੇ ਆ ਲਗਭਗ ਕਈ ਵਾਰੀ। ਤੇ ਵੀ ਵਧੀਆ ਉੱਥੇ ਲੋਕੇਸ਼ਨ ਦੀ ਤੁਹਾਨੂੰ ਦਿਖਾਉਣੇ ਆ ਅੱਗੇ ਜਾ ਕੇ। ਜੁੜੇ ਰਹੋ ਬਲੌਗ ਨਾਲ, ਉਹਨਾਂ ਨੇ ਲਾਈਕ ਕਰ ਲਓ, ਕਮੈਂਟ ਕਰ ਦਿਓ ਜੇ ਕੋਈ ਹੋਰ ਬਲੌਗ ਕਿੱਦਾਂ ਦਾ ਚਾਹੀਦਾ।
ਤੇ ਇੱਥੇ ਉਹ ਨਹੀਂ ਹੁੰਦੇ ਕਿ ਨਹਿਰ ਤੇ ਸੁੱਖਾ ਮਰਦਾ ਹੀ ਨਹੀਂ
<laughs> ਉਹ ਕਮਿਊਨਿਟੀ ਨਹੀਂ ਆਈ ਹਾਂ ਅਜੇ ਤੇ ਸੁੱਖੇ ਵਾਲੀ
ਉਹ ਕਮਿਊਨਿਟੀ ਨਹੀਂ ਹੈਗੀ ਕਿਉਂਕਿ ਸੁੱਖਾ ਹੈ ਨਹੀਂ ਨਾ।
ਨਹੀਂ ਸੁੱਖਾ ਪਹੁੰਚਿਆ।
ਤੇ ਆਹ ਇੱਥੇ ਲਾਈ ਹੋਈ ਇਹਨਾਂ ਨੇ ਸਬਜ਼ੀ ਵੀ, ਇਹ ਵੀ ਆਪਣੇ ਕੋਲ ਘਰ ਦੀ ਸਬਜ਼ੀ ਖਾਣ ਦੇ ਸ਼ੌਂਕੀ ਨੇ, ਆਰਗੈਨਿਕ ਖੇਤੀ ਦੇ ਜਾਲ ਜੂਲ ਲਾ ਕੇ ਰੱਖਿਆ ਹੋਇਆ ਹੈਗਾ। ਪਹਿਲਾਂ ਅੰਗੂਰਾਂ ਦੀਆਂ ਬੇਲਾਂ ਲਾਈਆਂ ਹੋਈਆਂ ਸੀ ਇਹਨਾਂ ਨੇ ਇੱਥੇ, ਠੰਡ ਕਰਕੇ ਸੁੱਕ ਗਈਆਂ।
ਹੁਣ ਠੰਡ ਕਰਕੇ ਸੁੱਕਿਆ ਹੋਇਆ, ਹੁਣ ਗਰਮੀ ਚ ਲਾਉਣਗੇ ਦੁਬਾਰੇ।
ਵੀ ਬਾੜੀ ਜਿਹੀ ਲਾਈ ਆਪਣੇ ਵਾਂਗੂ ਥੋੜੀ ਜੀ।
ਹਾਂ,
ਆਹ ਦੇ ਆ ਖਾਲ ਜੇ ਇੱਧਰ ਨੂੰ ਵੀ ਆ ਗਏ ਦੁਬਾਰੇ।
ਆਰਗੈਨਿਕ
ਆ ਇੱਟਾਂ ਉੱਟਾਂ ਪਤਾ ਨਹੀਂ ਕਿਹੜੇ ਵੇਲਿਆਂ ਦੀਆਂ ਲਾਈਆਂ ਹੋਣੀਆਂ ਇਹਨਾਂ ਦੀਆਂ।
ਇਹ ਫਿਰ ਅੰਗੂਰਾਂ ਅੰਗਾਰਾਂ ਦੀ ਵਾਈਨ ਵੂਨ ਕੱਢਦੇ, ਇੱਥੇ ਤਾਂ ਵਾਈਨ ਵੂਨ ਕੱਢਣ ਤੇ ਕੋਈ ਰੋਕ ਨਹੀਂ ਹੈਗੀ ਨਾ, ਇਹ ਤਾਂ ਘਰੇ ਹੀ ਕੱਢ ਲੈਂਦੇ ਆ ਫਿਰ ਅੰਗੂਰਾਂ ਦੀ, ਘਰ ਦੀ ਸ਼ਰਾਬ ਫਿਰ ਘਰੇ ਹੀ ਪਾ ਪਾ ਲੈਂਦੇ ਆ।
ਜਿਵੇਂ ਜਿਵੇਂ ਅੱਗੇ ਨੂੰ ਜਾਈ ਜਾਂਦੇ ਆ, ਦੇਖੋ ਤੁਸੀਂ ਖਾਲੇ ਖੁੱਲਦੇ ਜਾਂਦੇ ਆ ਵੀ ਵੱਡੇ ਹੋਈ ਜਾਂਦੇ ਆ।
ਆਪਣੇ ਸੂਏ ਜਿੱਡਾ ਦਾ ਖਾਲਾ ਗਾ।
ਕਰੋ ਚੈੱਕ। ਕੱਸੀ ਏਡਾ ਓਏ ਜ਼ਿਆਦਾ ਕਰ।
ਪਰ ਕੱਚੇ ਆ ਉਹ ਦੇਖ, ਇੱਥੇ ਪੱਕੇ ਨਹੀਂ ਕੀਤੇ ਇਹਨਾਂ ਨੇ,
ਹਾਂ,
ਹਾਂ ਪੱਕੇ ਆਪਣੇ ਤਾਂ ਨਹਿਰਾਂ ਵੀ ਪੱਕੀਆਂ ਕਰੀ ਜਾਂਦੇ ਆ ਇੰਡੀਆ ਦਾ।
ਕੱਚੇ ਨੇ। ਹਾਂ, ਤੇ ਤਾਂ ਹੀ ਤਾਂ ਪਾਣੀ ਨਹੀਂ ਮੈਂ ਜਾਈ ਜਾਂਦਾ ਹੋਰ।
ਹੁਣ ਦੇਖੀ ਸਫੈਦੇ ਸਬੂਦੇ ਸਾਰੇ ਸੁੱਕ ਜਾਣੇ ਜਿਹੜੇ ਸਾਈਡਾਂ ਤੇ ਲੱਗੇ ਆ।
ਆਪਣੇ ਜਿਹੜੀ ਉਹ ਦੋਰਾਹੇ ਵਾਲੀ ਨਹਿਰ ਨਹੀਂ ਵੱਡੀ, ਉਹ ਵੀ ਪੱਕੀ ਕਰਨ ਲੱਗੇ ਹੋਏ ਆ।
ਸਾਰੀਆਂ A to Z ਆਪਣੇ ਪਿੰਡ ਵਾਲੀ ਕਰੀ ਜਾਂਦੇ ਆ, ਜੋਹਾਂ ਵਾਲੀ।
ਬਾਹਲੇ ਫਿਰ ਤਾਂ ਆਪਣੇ ਤਾਂ ਹੱਦ ਕਰੀ ਜਾਂਦੇ ਆ।
ਤੇ ਆ ਆ ਗਏ ਉਹੀ ਜਿਹੜੇ ਤੁਹਾਨੂੰ ਕਹਿੰਦੇ ਸੀ ਖੇਤਾਂ ਵਾਲੇ ਘਰ ਕੋਠੇ ਵਾਲਿਆਂ ਦੇ। ਕਰੋ ਚੈੱਕ।
ਕੋਈ ਨਹੀਂ, ਇੱਥੋਂ ਹੀ।
ਉਹ ਉੱਥੇ ਅੰਜੀਰ ਲੱਗੇ ਹੁੰਦੇ ਆ ਗਰਮੀਆਂ 'ਚ, ਜਿਵੇਂ ਫਲ ਫੁੱਲ ਇੱਥੇ ਆਮ ਹੀ ਸੜਕਾਂ ਤੇ ਮਿਲ ਜਾਂਦੇ ਆ।
ਕੋਮਲ ਤੋੜ ਕੇ ਤਾਂ ਨਹੀਂ ਲਿਆਂਦਾ ਰਿਹਾ।
ਅਨਾਰ ਅਨੂਰ ਸੜਕਾਂ ਤੇ ਮਿਲ ਜਾਂਦੇ ਆ।
ਨਾ ਉਹ ਉੱਥੇ ਆਪਣੇ ਉੱਥੇ
ਹਾਂ,
ਕੋਮਲ ਲਾਉਂਦਾ ਬਾਬੇ ਇੱਧਰ ਗੇੜਾ।
ਲੇਕ ਤੇ ਲੱਗੇ ਹੁੰਦੇ ਆ ਅਨਾਰ,
ਅਨਾਰ, ਆਲੂ ਬੁਖਾਰੇ, ਇਹੋ ਜਿਹਾ ਕੁਛ ਸੜਕਾਂ ਤੇ ਮਿਲ ਜਾਂਦਾ।
ਫਰੂਟ, ਪਰ ਤੋੜਦੇ ਬਹੁਤ ਘੱਟ ਲੋਕ ਆ। ਪਤਾ ਨਹੀਂ ਐ ਸਮਝ ਲੈਂਦੇ ਵਧੀਆ ਨਹੀਂ ਹੋਣੇ, ਪਰ ਵਧੀਆ ਹੁੰਦੇ ਆ। ਅੰਜੀਰ ਤਾਂ ਯਾਰ ਐ ਟੇਸਟ ਨਾ, ਜਿਹੜਾ ਤਾਜ਼ਾ ਅੰਜੀਰ ਹੁੰਦਾ ਥੋੜਾ ਬੱਕ ਬੱਕਾ ਜਿਹਾ ਟੇਸਟ ਹੁੰਦਾ, ਕੋਈ ਟੇਸਟ ਜਿਹਾ ਨਹੀਂ ਹੁੰਦਾ ਉਹਦਾ।
ਹੂੰ। ਹਾਂ,
ਸੁਕਾ ਕੇ ਬਣਦਾ ਨਾ ਅੰਜੀਰ।
ਸੁਕਾ ਕੇ ਉਹ ਤਾਜ਼ਾ ਵੀ ਵਧੀਆ ਰਹਿੰਦਾ ਖਾਣ ਨੂੰ। ਆਪਣੇ ਘਰੇ ਲੱਗੇ ਤਾਂ ਹੋਇਆ ਇੰਡੀਆ,
ਹਾਂ ਅੱਛਾ ਚੱਲਿਆ ਚੱਲ ਮੈਂ ਕਿਹੜਾ।
ਇੰਡੀਆ ਆਪਣੇ ਲੱਗੇ ਹੋਇਆ, ਪਰ ਕੋਈ ਖਾਣ ਵਾਲਾ ਹੈ ਨਹੀਂ।
ਉਹ ਮੈਂ ਕਿਹਾ ਕਿਤੇ ਛੋਟ ਜਾਣਾ।
ਇੰਡੀਆ ਬਾਗ ਲਾਇਆ ਹੋਇਆ ਹੈਗਾ 20-25 ਦਰਖਤਾਂ ਦਾ, ਪਰ ਕੋਈ ਖਾਣ ਵਾਲਾ ਹੈ ਨਹੀਂ ਉੱਥੇ ਫਲ ਫਰੂਟ। ਇੱਥੇ ਖਾਣ ਵਾਲਾ ਇੱਥੇ ਹੈ ਨਹੀਂ ਗੇ ਫਰੂਟ।
ਇੰਡੀਆ ਦਾ ਆਪਣੇ ਸੰਤਰਾ ਅਮਰੂਦ ਇੰਨਾ ਹੁੰਦਾਗਾ ਨਾ, ਇੱਥੇ
ਇੱਥੇ ਅਮਰੂਦ ਨਹੀਂ ਹੈਗਾ।
ਇੱਥੇ ਅਮਰੂਦ ਨਹੀਂ ਹੁੰਦਾ, ਸਾਡਾ ਅਮਰੂਦ ਸੁੱਕ ਗਿਆ,
ਲਿਆਂਦੇ ਆ ਇਹ ਬੂਟੇ ਲਿਆਂਦੇ ਆ, ਇੱਥੇ ਦੇਖਿਆ ਜੇ ਚੱਲਦੇ ਆ।
ਇੱਥੇ ਅਮਰੂਦ ਓਦਾਂ ਵੀ ਵਿਕਦਾ ਨਹੀਂ, ਮਤਲਬ ਹੈ ਨਹੀਂਗਾ, ਖਾਂਦੇ ਵੀ
ਹੈ ਨਹੀਂ ਇੱਥੇ। ਇੱਥੇ ਉਹ ਜ਼ਮੀਨ 'ਚ ਵੀ ਹੁੰਦਾ
ਆਹ ਦੇਖੋ
ਨਹੀਂ।
ਨਹੀਂ, ਆਪਣਾ ਸੁੱਕ ਗਿਆ ਅਮਰੂਦ।
ਖਾਲਾ ਚੱਲਦਾ, ਕਿਆ ਬਾਤ ਹੈ। ਅਸੀਂ ਦਿਖਾ ਦਈਏ ਜ਼ੂਮ ਕਰਕੇ। ਆਹ ਪਾਣੀ ਆ ਰਿਹਾ ਹੁਣ ਕਿਤੋਂ ਨਹਿਰ ਨੂਰ ਤੋਂ, ਬਸ ਜਿਹਨੇ ਲਾਉਣਾ ਲਾਉਣਾ ਖੇਤਾਂ ਨੂੰ ਲਾਈ ਜਾਂਦਾ।
ਹੁਣ ਕੀ ਲਾਉਣਾ ਬਸ, ਇਹ ਤਾਂ ਵੈਸੇ ਉਦਾਂ ਹੀ ਸ਼ੌਂਕੀਆ ਤੌਰ ਤੇ ਛੱਡ ਛੱਡ ਦੇਖ ਰਿਹਾ, ਸ਼ੌਂਕੀਆ ਤੌਰ ਤੇ।
ਹਜੇ ਰਿਫਰੈਸ਼ਮੈਂਟ ਹੋ ਰਹੀ ਆ ਮਤਲਬ ਹਜੇ
ਚੱਲ ਰਿਹਾ।
ਵੀ ਅੱਗੇ ਹੁਣ ਲੋੜ ਪੈਣੀ ਆ, ਲਾ ਦਾਂਗੇ।
ਹਾਂ, ਆ ਗਏ ਇੱਥੇ ਘਰ।
ਉਹ ਜਿਵੇਂ ਉਹ ਘਰ ਨੇ।
ਆਹ ਦੇਖੋ ਇੰਨੇ ਇੰਨੇ ਪੁਰਾਣੇ ਘਰ ਵੀ ਆ, ਦੇਖ ਲਓ ਵੀ ਲੋਕ ਰਹਿਣੋਂ ਵੀ ਹਟ ਗਏ, ਇੰਨੇ ਇੰਨੇ ਪੁਰਾਣੇ ਘਰ ਆ ਦੇਖ ਲਓ।
ਉਹ ਤਾਂ ਰੱਬ ਦੇ ਆਸਰੇ ਹੀ ਖੜਾ ਹੈਗਾ ਬਸ। ਉਹ ਐ ਨਾ
ਟੇਹਾ ਪਿਆ ਗਾ ਬਸ, ਇਹ ਨਾ ਢਾਉਂਦੇ ਹੀ ਆ ਵੀ ਬਸ ਖਾਲੀ ਪਿਆ ਗਾ ਉਵੇਂ।
ਓਏ, ਚੱਕਰ ਪਤਾ ਕੀ ਆ, ਜਿਵੇਂ ਇਹਨੇ ਕਲੋਜ਼ੀਅਮ ਸਾਂਭ ਕੇ ਰੱਖਿਆ ਹੈਗਾ 2000 ਸਾਲ, ਉਹਨੇ ਘਰ ਵੀ ਸਾਂਭ ਕੇ ਰੱਖਣਾ। ਅੱਜ ਤੋਂ 2000 ਸਾਲ ਨੂੰ ਲੋਕ ਇਹ ਦੇਖਣ ਆਇਆ ਕਰਨਗੇ।
ਬਸ ਸਾਡਾ ਪਿੰਡ ਵੀ ਟੂਰਿਸਟ ਪਲੇਸ ਹੀ ਆ, ਆਓ ਕਿਸੇ ਦਿਨ ਸਕੰਦੋ ਲਾ ਰੀਪਾ ਦੌਲੀ
ਜਿਵੇਂ ਉਹ ਦੇਖੋ, ਜਿਵੇਂ ਉਹ ਆ ਆਪਣੇ ਉਧਰ ਸਟਾਲਾ ਦਿਖਾ ਯਾਰ, ਉਹ ਜਿਵੇਂ ਫਾਰਮ ਹਾਊਸ ਆ, ਜਿਵੇਂ ਉੱਥੇ ਸੰਦ ਸੁੰਦ ਜਿਹੜਾ ਲੋਕ ਆਪਦੇ ਟਰੈਕਟਰ ਟੂਟਰ ਖੜਾ ਦਿੰਦੇ ਆ ਸਟਾਲਿਆਂ ਵਾਲੇ, ਫਾਰਮਾਂ ਵਾਲੇ ਵੀ ਸੰਦ ਸੁੰਦ ਖੜਾਈ ਜਾਂਦੇ ਆ।
ਫਾਰਮ। ਆਹੋ ਹਾਂ ਹਾਂ ਉਹੀ ਚੱਕਰ ਆ। ਹਾਂ ਹੁਣ ਇੱਥੇ ਅੱਗੇ ਜਾ ਕੇ ਉਹ ਵੀ ਆਉਣੇ ਆ ਪੁਰਾਣੇ ਜਿੱਡੇ ਕ ਆਪਣੇ ਹਲ ਹੁਲ ਹੁੰਦੇ ਆ ਉੱਡੇ ਉੱਡੇ ਕ, ਇਹਨਾਂ ਦੇ ਐਂ ਖੜਾਏ ਪਏ ਆ ਹੁਣ ਮਤਲਬ।
ਜਿਵੇਂ ਆਪਣੇ ਪਹਿਲਾਂ ਬੱਸਿਆਂ ਪਿੱਛੇ ਪੈਂਦੇ ਸੀ ਹਲ ਹੁਲ, ਉਹ ਆਪਾਂ ਛਿੱਟੇ ਪਏ ਆ, ਇਦਾਂ ਇਹਨਾਂ ਨੇ ਛੋਟੇ ਟਰੈਕਟਰਾਂ ਵਾਲੇ ਛਿੱਟੇ ਪਏ ਆ, ਆਹ ਦੇਖੋ।
ਹਾਂ ਤੇ ਆਹ ਪੁਲੀ ਫੇਰ ਆ ਗਈ।
ਇਹ ਇਹਨਾਂ ਨੂੰ ਕਬਾੜ ਸਾਂਭਣ ਦਾ ਬੜਾ ਸ਼ੌਂਕ ਆ, ਕਬਾੜ ਨੂੰ ਛੱਡਦੇ ਨਹੀਂ ਹੈਗੇ, ਸਾਂਭੀ ਰੱਖਦੇ ਵੀ ਕਦੇ ਨਾ ਕਦੇ ਕੰਮ ਆਜੂ।
ਹਾਂ
ਉਹ ਤੋਂ ਨਟ ਖੋਲ ਖੋਲ ਕੇ ਕਿਸੇ ਹੋਰ ਚੀਜ਼ ਤੇ ਲਾ ਦੇਣਗੇ, ਬਸ ਐਦਾਂ ਕਰੀ ਜਾਣਗੇ।
ਆ ਦੇ ਆ ਸਰੋਂ ਹੀ ਬੀਜੀ ਹੋਈ ਆ ਮੈਨੂੰ ਲੱਗਦਾ ਇੱਧਰ ਆ।
ਉਹ ਦਿੱਤਾ ਉਹ ਸਿੱਟਾ ਸਰੋਂ ਦਾ।
ਪੁਲੀਆਂ ਦੱਬੀਆਂ ਹੋਈਆਂ ਤੇ ਹੁਣ ਇੱਥੇ ਥੱਲੇ ਲੰਘ ਗਿਆ ਖਾਲਾ, ਪਰਲੇ ਪਾਸੇ ਚਲਿਆ ਗਿਆ। ਹੁਣ ਇੱਥੇ ਆ ਗਏ, ਅੱਗੇ ਜਾ ਕੇ ਤਾਂ ਬੜਾ ਵੱਡਾ ਹੋ ਜਾਂਦਾ ਇਹ, ਦੇਖਿਓ ਚੱਲਦਾ ਉੱਥੇ ਦਾੜ ਦਾੜ ਪਾਣੀ।
ਆ ਗਏ ਉਹ ਸੰਦ ਜਿਹੜੇ ਕਹਿੰਦੇ ਆ।
ਆਹ ਖੜਿਆ ਪੁਰਾਣਾ ਸੰਦ
ਦੇਖ ਲਓ, ਪਲਟਾਵੇਂ ਵਾਲਾ ਆਪਣੇ ਹੁਣ ਚੱਲਣ ਲੱਗਿਆ,
ਅਲਟਾਮੀ
ਆਹ ਦੋ ਦੋ ਨੇ, ਦੇਖ ਲਓ ਪਲਟਾਵੇਂ ਦੋ ਹਲ।
ਅਲਟਾਵੇਂ ਕਿਹੜੇ ਆ, ਬਸ ਉਹੀ ਆ। ਤੇ ਆਹ ਦੇਖ ਲਓ ਇੱਥੇ ਆ ਨਾ ਕਿਹੜੇ ਵੇਲੇ ਆਂਦੇ, ਹੁਣ ਕਬਾੜ ਚ ਪਏ ਆ।
ਆਹ ਦੇਖੋ, ਪਹਿਲਾਂ ਉਹ ਤਾਂ ਉਹ ਪਈ ਆ ਤੂੜੀ ਵਾਲੀ ਮਸ਼ੀਨ ਜੀ।
ਉਹ ਜਿਹੜੀ ਉਹ ਚੀਜ਼ ਆ, ਉਹ ਨਹੀਂ ਨਹੀਂ ਕਾਰ ਨਹੀਂ, ਉਹ ਜਿਹੜਾ ਪੂਰੇ ਉਹ ਪੈਪ ਜਿਹਾ ਨਹੀਂ ਪਿਆ, ਉਹ
ਘਾਹ ਕੱਟਣ ਵਾਲੀ ਆ ਉਹ,
ਹਾਂ
ਜਿਵੇਂ ਆਪਣੇ ਪੱਖਾ ਸੂਇਆਂ ਚੋਂ ਪਾਣੀ ਚੱਕਣ ਵਾਲਾ ਉਹ ਟਾਈਪ ਆ।
ਹਾਂ, ਆਹ ਉਰਲਾ ਰੋਟਾਵੇਟਰ ਲੱਗਦਾ ਨਾ, ਆਹ ਥੱਲੇ ਪਿਆ ਜਿਹੜਾ ਮੂਹਰੇ।
ਤੇ ਜਿਵੇਂ ਹਾਂ ਜਿਵੇਂ ਇਹ ਪਾਣੀ ਲਾਉਂਦੇ ਆ, ਉਹ ਚੀਜ਼ ਨਾਲ ਲਾਉਂਦੇ ਆ।
ਹਾਂ, ਤੇ ਇਧਰ ਆ ਅਲਟਾਵੇਂ ਵਾਲਾ ਆ ਗਏ, ਦੋ ਹੀ ਪਏ ਆ ਇਹ ਦੇਖੋ ਤੁਸੀਂ,
ਤੇ ਉਹ ਜਿਹੜਾ ਉਹ ਨਹੀਂ ਹੈਗਾ ਜਿਹੜਾ ਗੋਲ ਗੋਲ ਜਿਹੜੇ ਲੱਗੇ ਹੋਏ ਆ, ਉਹ ਉਹਦੇ ਉਹ ਲੱਗੇ ਹੁੰਦੇ ਆ ਥੱਲੇ ਬੁਰਸ਼ ਜਿਹੇ ਲੱਗੇ ਹੁੰਦੇ ਆ, ਸਫਾਈ ਕਰਨ ਵਾਲਾ ਹੈਗਾ ਰੂਲਰ ਬਸ ਰੂਲਰ ਆ।
ਪਰਾਲੀ ਇਕੱਠੀ ਜੀ ਕਰਨ ਵਾਲਾ। ਹਾਂ, ਆਹ ਰੋਲਰ ਜਿਹਾ ਪਿਆ ਜਿਵੇਂ ਜ਼ਮੀਨ ਲੱਦਣੀ ਜੀ ਆ।
ਇਹ ਮੱਕੀ ਤੋਂ ਬਾਅਦ ਲਤੜਦੇ ਹੁੰਦੇ ਆ।
ਇਹ ਹਾਂ ਆਪਣੇ ਜ਼ਮੀਨ ਕਹਿੰਦੇ ਆ ਹਾਂ ਰੂਟਾਵੀਟਰ ਫੇਰੋ
ਆਹ ਇਕੱਠੀ ਕਰਨ ਵਾਲਾ ਹੈਗਾ, ਆਹ ਜਿਹੜੇ ਆਹ ਪਰਾਲੀ ਇਕੱਠੀ ਕਰਨ ਵਾਲਾ ਗਾ।
ਹਾਲ ਆ ਗਏ, ਆਹ ਦੇ ਹਾਲ ਪਏ ਆਪਣੇ। ਹਾਂ, ਇਹ ਦੇਖ ਲਓ, ਇਹ ਕਿਹੜੇ ਵੇਲਿਆਂ 'ਚ ਵਰਤੇ ਸੀ, ਜਦੋਂ ਇਹਨਾਂ ਕੋਲ ਸੜੇ ਟਰੈਕਟਰ ਹੁੰਦੇ ਸੀ ਆਸੇ ਜੇ ਦੂਜੇ ਉਹ ਕਿਹੜੇ, ਤੇ ਉਦੋਂ ਇਹ ਇੰਨੇ ਇੰਨੇ ਹਲ ਵਰਤੀ ਜਾਂਦੇ ਸੀ, ਸੱਤ ਸੱਤ
ਉਹ ਇਹ ਗੱਲ ਆ, ਜੇ ਆਪਣੇ ਇੰਨਾ ਇਹ ਸਮਾਨ ਪਿਆ ਹੁੰਦਾ ਸੀ ਵਾਧੂ ਦਾ,
ਆਹ ਖਾਲੇ।
ਆਪਣੇ।
ਚੱਕ ਕੇ ਵੇਚ ਦੇਣਾ ਸੀ, ਨਸ਼ੇੜੀਆਂ ਨੇ ਚੱਕ ਕੇ ਲੈ ਜਾਣਾ ਸੀ ਪਹਿਲਾਂ ਤਾਂ।
ਆਪਣੇ ਤਾਂ ਹੁਣ ਕਬਾੜ 'ਚ ਵੇਚਿਆ ਹੋਣਾ ਜੀ। ਆਹ ਰੋਲਰ ਜਿਹਾ ਫੇਰ ਆ ਗਿਆ।
ਆਹ ਚੀਜ਼ ਦੇਖ ਲਓ, ਆਪਣੇ ਜੇ ਹੁਣ ਜ਼ਮੀਨ 'ਚ ਉਹ ਬਣ ਜਾਣ, ਰੋੜੇ ਟਾਈਪ ਜੇ ਬਣ ਜਾਣ, ਆਪਣੇ ਵਾਲੇ ਕਹਿਣਗੇ ਰੂਟਾਵੀਟਰ ਫੇਰ ਦੁੱਗਣਾ ਤੇਲ ਫੂਕ ਦਿੰਦੇ ਆ। ਆਹ ਇਹਦੇ ਉੱਤੋਂ ਦੀ ਲੰਘਾ ਦਿੰਦੇ ਆ ਇੱਕ ਵਾਰ ਪਾ ਕੇ, ਰੋੜੇ ਟੁੱਟ ਜਾਂਦੇ ਆ ਬਸ।
ਬਸ ਇਹ ਖਤਮ।
ਖੇਤੀ ਸਿੱਖੀ ਜਾਓ। ਆ ਕੀ ਚੀਜ਼ ਆ ਬਾਈ?
ਖੇਤੀ ਇਹ ਹੈਗਾ ਯਾਰ ਥੱਲੋਂ ਮਿੱਟੀ ਚੱਕਣ ਵਾਲਾ ਹੈਗਾ, ਉੱਤੇ ਤੋਂ ਜਾਂਦੀ ਆ ਮਿੱਟੀ ਚੱਕ ਚੱਕ ਕੇ, ਜਿਵੇਂ ਕਸ਼ਤੀ ਚ ਭਰਨੀ ਆ ਮਿੱਟੀ।
ਬੋਲ। ਹੋਊ ਕੋਈ ਯਾਰ ਇਹ ਵੀ ਕੀ ਆ। ਤੇ ਆ ਵੀ ਉਹਦਾ ਹੀ ਸਟਾਲਾ ਬਾਬੇ ਜਿਹੜਾ ਤੁਹਾਨੂੰ ਪਿੱਛੇ ਦਿਖਾਇਆ, ਇੱਥੇ ਉਹ ਸੰਦ ਸੁੰਦ ਜੇ ਖੜਾਉਂਦਾ ਆਪਦੇ। ਗੱਡੀ ਆ ਗਈ ਇੱਕ, ਆਉਂਦੀ ਇੱਕ ਹੀ ਹੁੰਦੀ, ਇੱਕ ਹੀ ਆ ਗਈ।
ਉਹ ਕੋਮਲ ਮੂਲੀਆਂ ਤੇ ਕਿਸਾਨ, ਸਫਲ ਕਿਸਾਨ
ਸਫਲ ਕਿਸਾਨ ਆ ਇਹ, ਗੱਡੀ ਲੰਘਣਾ।
ਕੋਮਲ ਨੇ ਬਾਈ ਕਿਹੜਾ ਮੂਲੀਆਂ ਬੀਜੀਆਂ ਘਰੇ, 6 ਮਹੀਨੇ ਤੱਕ ਤਾਂ ਪਹਿਲਾਂ ਹੋਈਆਂ ਨਹੀਂ ਹੈਗੀਆਂ, 6 ਮਹੀਨੇ ਬਾਅਦ ਹੋਈਆਂ ਇੰਨੀਆਂ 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 ਕੁ ਮੂਲੀਆਂ।
ਐਡੀ ਕੁ ਮੂਲੀ, ਚੀਜੀ ਐਡੀ ਮੂਲੀ।
6 ਮਹੀਨੇ ਬਾਅਦ ਪੱਟ ਕੇ ਕਹਿੰਦਾ ਚੱਲ ਖਾ ਲੈਂਦੇ ਆ ਇਹ, ਮੈਂ ਹੁਣ ਖਾਣ ਜੋਗੀ ਰਹਿ ਗਈ ਇਹ।
ਪੰਜਾਬ ਵਾਲੀ ਮਿੱਟੀ ਯਾਰ ਕਿੱਥੇ ਆ?
ਉਹੀ ਤਾਂ ਹੈ, ਪੰਜਾਬ ਦੀ ਮਿੱਟੀ ਪੰਜਾਬ
ਟਰਾਂਸਫਾਰਮ ਵੀ ਦਿਖਾ ਦਈਏ ਜਨਤਾ ਨੂੰ। ਟਰਾਂਸਫਾਰਮ ਆ ਗਿਆ ਬਾਬੇ, ਕਰੋ ਚੈੱਕ, ਕੱਢ ਲਓ ਤੇਲ।
ਤੇਲ ਥੋੜੀ ਕੱਢਦੇ, ਉਹ ਕੱਢਦੇ ਤਾਂਬਾ, ਤਾਂਬਾ ਤੇਲ ਵੀ ਕੱਢਦੇ ਨੇ, ਤੇਲ ਵੀ ਨਹੀਂ ਛੱਡਿਆ ਹੈਗਾ।
ਤੇਲ ਵੀ ਕੱਢਦੇ ਆ, ਤੇਲ ਵੀ ਕੱਢਦੇ ਆ ਬਹੁਤ। ਹਾਂ, ਉਹ ਨਹੀਂ ਛੱਡਦੇ। ਆਪਣੇ ਤਾਂ ਜਿਵੇਂ ਆ ਬਜਰੀ ਪਾਈ ਪਈ ਆ, ਇਹਦੇ ਨਾ ਚੋਰੀ ਕਰਕੇ ਲੈ ਜਾਣ।
ਜੱਕੂ ਘਰੇ ਲੈਂਟਰ ਪਾਵਾਂਗੇ।
ਇਹਦਾ ਗੱਲ ਆ, ਪਾਣੀ ਵੱਧਦਾ ਹੀ ਤੁਰਿਆ ਜਾ ਰਿਹਾ। ਇੱਥੇ ਉਹ ਥੰਬਨੇਲ ਖਿੱਚਿਆ ਜਾਵੇ, ਬੜਾ ਐਂਡ ਆਊ ਓਏ। ਨਾਲ ਜਵਾਕ ਸਾਈਕਲਾਂ ਤੇ ਲੈ ਕੇ ਆ ਰਿਹਾ, ਆਪ ਰਨਿੰਗ ਕਰਦਾ ਜਾਂਦਾ।
ਘਰ ਮੂਹਰੇ ਆਪਣੇ ਵਾਲੇ ਘਰੇ ਰਜਾਈਆਂ ਚ ਪਏ ਹੁੰਦੇ।
ਰਜਾਈਆਂ 'ਚ ਵੀ ਆਪਣੇ ਵਾਲੇ ਤਾਂ ਉਵੇਂ। ਇੱਥੇ ਦੇਖਿਆ ਆਪਾਂ ਉਦੋਂ ਸਕੇਟਿੰਗ ਕਰਨ ਗਏ ਜਿਹੜੇ ਬਲੌਗ 'ਚ, ਨਿੱਕੇ ਨਿੱਕੇ ਜਵਾਕ ਵੀ ਸਕੇਟਿੰਗ ਕਰੀ ਜਾਂਦੇ।
ਹਾਂ,
ਆਪਣੇ ਵਾਲਿਆਂ ਦਾ ਹੁਣ ਬੂਥਾ ਬੰਨ ਦੇਣਾ ਜੀ।
ਫੜ ਕੇ ਚਪੇੜਾ ਲਾ ਦਿਆ, ਡਿੱਗ ਪਏਗਾ ਪਹਾੜੀ ਤੋਂ, ਕਿੱਧਰ ਨੂੰ ਜਾ ਰਿਹਾ ਤੂੰ ਇਹ?
ਇਹ ਆਪ ਹੀ ਲੈ ਜਾਂਦੇ ਆ ਪਹਾੜੀਆਂ ਤੇ।
ਹਾਂ,
ਇਹ ਦੇਖੋ ਹੁਣ ਉਹ ਕਿੱਡੀ ਕਾ ਜਵਾਕੜੀ ਨਾਲ ਜਾ ਰਹੀ ਆ ਸਾਈਕਲ ਤੇ।
ਇਹ ਤਾਂ ਗੱਲ ਆ। ਦੇਖ ਲਾ, ਜਮਾਂ ਨਹੀਂ ਡਰਦਾ ਡਰਦਾ ਵੀ ਇੱਧਰ ਨਾ ਡਿੱਗ ਡੁੱਗ ਪਵੇ। ਤੇ ਆ ਬਸ ਇੰਨੇ ਕੁ ਘਰ ਨੇ ਜਿਹੜੇ ਤੁਹਾਨੂੰ ਦਿਖਾਏ ਸੀ, ਆ ਦੇ ਇੱਧਰਲੀ ਸਾਈਡ ਦੇ ਇੱਧਰ ਨੂੰ ਮੁੱਕ ਗਏ।
ਇਹਦਾ ਅਜੂਬਾ ਹੀ ਬਣਦਾ ਕਿਸੇ ਦਿਨ ਹਫ਼ਤਾ 2000 ਸਾਲ ਬਾਅਦ ਇਹ ਟੂਰਿਸਟ ਪਲੇਸ ਬਣ ਜਾਣੀ ਆ।
ਨਹੀਂ ਯਾਰ, ਆਹ ਰਸਤਾ ਸੋਹਣਾ ਬਹੁਤ ਆ। ਇੱਕ ਦੇਖੀ ਹੁਣ ਅਗਲੇ ਮਹੀਨੇ ਪਹਾੜ ਦੇਖਣਗੇ ਦੇਖੀ ਇੱਥੋਂ ਬਰਫ਼ ਵਾਲੇ, ਇੰਨਾ ਸੋਹਣਾ ਲੱਗਦਾ ਹੁੰਦਾ ਨਾ ਆਹ ਰਾਹ ਆਪਣੇ ਪਿੰਡ ਵਾਲਾ, ਉਹ ਪਰਲਾ ਵੀ ਜਿਹੜਾ ਸਨੀਗੇ ਨੂੰ ਜਾਂਦਾ, ਸਿਰਾ ਹੀ ਲੱਗਦਾ ਹੁੰਦਾ। ਮੈਂ ਵੀਡੀਓ ਵੀ ਪਾਈ ਸੀ ਇੱਕ ਵਾਰ ਪਿਛਲੀ ਵਾਰ।
ਜੋ ਤੱਕ ਉਹ ਵੀ ਦਰਖਤਾਂ ਦੇ ਪੱਤੇ ਪੁੱਤੇ ਆਏ ਨੇ ਨਾ, ਫੁੱਲ ਜੇ ਨਿਕਲੇ ਹੁੰਦੇ ਦਰਖਤਾਂ ਦੇ, ਉਹ ਵੀ ਸੋਹਣੇ ਲੱਗਣ ਲੱਗ ਜਾਂਦੇ ਆ।
ਹਾਂ ਇਹ ਚੱਕਰ ਦੇਖਦਾ ਹੀ ਆ, ਬਿਊਟੀ ਦੇਖੋ ਯਾਰ ਕਿੰਨੀ ਆ ਰਹੀ। ਇੱਧਰ ਖਾਲਾ ਜਾ ਰਿਹਾ, ਹਰਿਆਲੀ ਨਾਲ ਸੜਕ, ਇੱਧਰ ਖੇਤ, ਮੂਹਰੇ ਸੁੱਕੇ ਹੋਏ ਦਰਖਤ, ਕਿਆ ਬਾਤ ਹੈ।
ਇਹਦਾ ਇਹੋ ਜਿਹੀ ਜ਼ਿੰਦਗੀ, ਬਸ ਇੱਥੇ ਕਿ ਘਰ ਪਾਇਆ ਹੋਵੇ ਬੰਦੇ ਦਾ, ਸ਼ਾਂਤ ਜੀ ਲਾਈਫ, ਕੋਈ ਸੋਚ।
ਘਰ ਤੈਨੂੰ ਦਵਾ ਦਿੰਦੇ ਆ, ਉਹ ਜਿਹੜਾ ਸਾਹਮਣੇ ਆਉਣਾ ਉਹ ਉਹਦੇ। ਇੱਕ ਖੋਜ ਕੀਤੀ ਆ ਅਸੀਂ, ਇੱਧਰ ਡਿਬੇਟ ਚੱਲ ਰਹੀ, ਮੈਂ ਕਹਿ ਰਿਹਾ ਇਹ ਸਰੋਂ ਆ, ਅਵਤਾਰ ਕਹਿੰਦਾ ਮੂਲੀਆਂ ਸੀਗਾ, ਮੂਲੀਆਂ ਤਾਂ ਇੱਥੇ ਲਾਉਂਦੇ ਨਹੀਂ, ਇਹ ਸੱਚੀ ਮੂਲੀ ਨਿਕਲ ਆਈ। ਪਤਾ ਨਹੀਂ ਭਾਈ ਕੋਈ ਹੋਰ ਵੀ ਹੋ ਸਕਦਾ, ਬਾਅਦ ਚੋਂ ਰੰਗ ਰੁੰਗ ਨਾ ਚੇਂਜ ਹੋਵੇ।
ਉਹ ਨਹੀਂ, ਮੂਲੀ ਆ ਇਹ, ਜੈਸੇ ਬਾਅਦ ਚ ਬਾਂਹਦੇ ਹੁੰਦੇ ਆ ਉਹਦੇ ਰੂਟਾਵੀਟਰ ਨਾਲ ਜ਼ਮੀਨ ਠੰਡੀ ਕਰਨ ਨੂੰ। ਇਹ ਮੂਲੀਆਂ ਠੰਡੀਆਂ ਹੁੰਦੀਆਂ ਨੇ ਨਾ,
ਹਾਂ ਤੋੜ ਚੱਲੋ ਓਏ, ਖਾਵਾਂਗੇ ਘਰੇ ਲੈ ਆ ਕੇ,
ਇਹ ਪੱਕੀਆਂ ਪਈਆਂ ਨੇ ਹੁਣ।
ਹੱਡ ਲੋ।
ਇਹ ਵਿੱਚ ਹੀ
ਇੱਥੇ ਸਾਈ ਏਡਾ ਹੀ ਰਹਿੰਦਾ ਮੈਨੂੰ ਮੂਲੀਆਂ ਦਾ, ਇਦੋਂ ਵੱਡਾ ਨਹੀਂ ਹੁੰਦਾ।
ਰੂਟਾਵੀਟਰ ਨਾਲ ਬਾਂਹਦੇ ਹੁੰਦੇ ਆ ਇਹ।
ਤੇ ਆ ਆ ਗਿਆ ਵੀ ਖਾਲਾ ਇੱਥੇ ਆ ਕੇ ਪੂਰਾ ਭਰ ਚੁੱਕਿਆ। ਹੁਣ ਤੁਹਾਨੂੰ ਦਿਖਾਉਣੇ ਆ ਅੱਗੇ ਕਿੱਧਰ ਜਾਣਾ ਇਹਨੇ। ਆ ਖੇਤ ਵਾਲੀ ਮੋਟਰ ਆ ਗਈ, ਕਰੋ ਚੈੱਕ।
ਇਹ ਪਹਿਲਾਂ ਵਾਲੀ ਮੋਟਰ ਆ, ਪੁਰਾਣੀ ਮੋਟਰ ਆ, ਇਹ ਵਿਚਾਰੀਆਂ ਢਾਈ ਪਈ ਆ।
ਦੇਖ ਲਓ ਢਈ ਪਈ ਆ ਵਿਚਾਰੇ ਕਿੱਥੇ ਇੱਥੇ, ਉਹ ਵੀ ਅੰਦਰ ਵੀ ਰਸੋਈ ਵਾਂਗੂ ਉਹਦੇ ਉੱਤੇ ਧੂੰਆਂ ਦਾ ਨਿਕਲਣ ਨੂੰ ਸਾਰਾ ਉਹ ਕਰਦੇ ਆ।
ਕਿੰਨੀ ਕਿੰਨੀ ਰੱਖੀ ਹੋਈ
ਉੱਤੇ ਹੀ ਹੁਣ ਚੱਕਦੇ।
ਦੇਖਦਾ ਨਾ ਦਾੜ ਦਾੜ ਪਾਣੀ, ਖੇਤਾਂ ਦੀ ਖੁਸ਼ਬੂ, ਖਾਲਾਂ ਦਾ ਪਾਣੀ, ਕਿਆ ਬਾਤ ਹੈ।
ਤੇ ਜਾ ਕੇ ਆ ਯਾਰ ਉਹਦੇ ਵਿੱਚ ਥੋੜਾ ਜਿਹਾ ਐਕਸਪਲੋਰ ਕਰਕੇ ਆ, ਐਕਸਪਲੋਰ ਕਰਕੇ ਆ ਯਾਰ ਥੋੜਾ ਜਿਹਾ।
ਅੰਡਰ ਕਵਰ ਹੋਰ ਨਾ ਸੱਪ ਲੜਾ ਲਈਏ ਤੋਂ ਆਜੋ ਨੇੜੇ ਉਹਦਾ ਦੇਖੀਏ ਹੈ ਕੀ ਚੀਜ਼ ਆ। ਤੇ ਆ ਇੱਧਰ ਨੂੰ ਲੰਘ ਗਿਆ ਰਾਹ, ਇੱਧਰ ਨੂੰ ਆ ਹੈ ਕੱਲਾ ਸਾਈਕਲਾਂ ਤੇ ਤੁਰਕੀ ਵਾਲਾ ਰਾਹ ਹੈਗਾ, ਹੁਣ ਇੱਧਰ ਨਹੀਂ ਜਾਣਾ ਤੁਰਕੀ ਵਾਲੇ ਤੇ।
ਦੋ ਕਮਰੇ ਬਣੇ ਹੋਏ ਆ ਯਾਰ ਵਿੱਚ ਲੈ,
ਹੋਰ ਦੇਖੋ ਤਾਂ ਇਹ ਢਿਆ ਪਿਆ ਹੈਗਾ ਵਿਚਾਰਾ, ਹੈ ਤਾਂ ਅੰਦਰੋਂ ਘੈਂਟ ਸੀਗਾ ਸਿਸਟਮ।
ਦੋ ਕਮਰੇ ਬਣੇ ਹੋਏ ਨੇ ਕਿਤੇ ਕਿਤੇ ਵਿੱਚ।
ਐ ਜਿਹੜੀਆਂ ਚੀਜ਼ਾਂ ਢਹਿ ਗਈਆਂ ਵਾ ਢਾਈਆਂ ਹੀ ਛੱਡ ਦਿੰਦੇ ਆ। ਕੋਮਲ ਤੇ ਕਹਿਣਾ ਕੋਈ ਸੜਕਾਂ ਟੁੱਟ ਗਈਆਂ ਟੁੱਟੀਆਂ ਹੀ ਛੱਡ ਦਿੰਦੇ ਆ।
ਇਹ ਕਹਿੰਦੇ ਅਸੀਂ ਉਹ ਰਿਕਾਰਡ ਬਣਾਉਣਾ ਨਾ ਇਟਲੀ ਵਿੱਚ ਵੀ ਸਾਰਿਆਂ ਨਾਲੋਂ ਟੁੱਟੇ ਹੋਏ ਸੜਕਾਂ ਕਿਹੜੀ ਕੰਟਰੀ ਦਾ ਇਟਲੀ ਨਾਮ ਆਵੇ। ਕਹਿੰਦੇ ਜਿਵੇਂ ਆਉਂਦਾ ਨਾ ਹਿਸਟਰੀ ਦੇ ਵਿੱਚ ਨਾਮ ਆਉਂਦਾ ਹੁੰਦਾ ਵੀ ਕਲੋਜ਼ੀਅਮ ਇਟਲੀ ਦੇ ਵਿੱਚ, ਇਟਲੀ ਦੇ ਵਿੱਚ ਫਲੋਰੈਂਸ ਆ, ਉਹ ਵੀ ਕਹਿੰਦੇ ਐ ਨਾਮ ਆਉਂਦਾ ਇਟਲੀ
ਦੇਖੋ ਦਾੜ ਦਾੜ ਚੱਲਦਾ ਪਾਣੀ, ਕਿਆ ਬਾਤ ਹੈ।
ਆਹ ਦੇਖ ਲਓ, ਆਹ ਦਿਖਾ ਦੇ, ਤੇ ਆ ਵੀ ਸੜਕ ਹੀ ਆ।
ਵੀ ਟੁੱਟੀਆਂ ਹੋਈਆਂ। ਚਲੇ ਲੱਗੇ ਪਏ ਆ, ਕਹਿੰਦੇ ਪਾਣੀ ਨਹੀਂ ਖੜਦਾ ਹੈਗਾ ਇਟਲੀ 'ਚ, ਆਹ ਚਲੇ ਲੱਗੇ ਪਏ ਆ ਇੱਥੇ।
ਓਏ ਇਹ ਤਾਂ ਫਿਰ ਸੜਕ ਤਾਂ ਸਾਈਡ ਤੇ ਰਹਿ ਗਈ, ਤਾਂ ਹੁਣ ਉਹਦੇ ਵਾਲਾ ਰਾਹ ਆ ਗਿਆ। ਦੇਖੋ ਚੱਲਦਾ ਪਾਣੀ ਆ, ਜਿਹੜੇ ਨੂੰ ਇਟਾਲੀਅਨ ਆਉਂਦੀ ਵੀ ਪੜ੍ਹ ਲਿਓ ਬਾਈ।
ਇਹ ਕਹਿੰਦੇ ਵੀ ਜਾ ਨਹੀਂ ਸਕਦੇ ਹੈਗੇ ਉਹ ਮਾਕੀ ਨੇ, ਮਾਕੀ ਨੇ ਮਤਲਬ ਗੱਡੀਆਂ ਜਿਨ੍ਹਾਂ ਨੂੰ ਅਥਾਰਟੀ ਨਹੀਂ ਹੈਗੀ ਇੱਧਰ ਦੀ ਜਾਣ ਦੀ।
ਹਾਂ ਠੀਕ ਆ। ਆ ਗਈ ਪਹੀ ਆਪਣੇ ਖੇਤਾਂ ਵਾਲੀ। ਇਹ ਹੁਣ ਸਿੱਧੀ ਐ ਹੋ ਕੇ ਨਾ ਇਹ ਊਂ ਸਨੀਗੇ ਵੀ ਲੰਘ ਜਾਂਦੀ, ਆਪਾਂ ਇੱਥੋਂ ਨਹਿਰ ਕੋਲੋਂ ਮੁੜੇ ਆਉਣਾ।
ਇਹ ਤਾਂ ਹੈ ਉਹ ਆਪਣੇ ਕੋਈ ਨਾ ਆਪਣੇ ਵਿੱਚ ਵਿਚਾਲੇ ਘਾਹ ਹੁੰਦਾ ਪਈ
ਸਾਈਡਾਂ ਦੇ ਟਾਇਰ ਜੇ।
ਆ, ਸਾਈਡਾਂ ਟਾਇਰ ਨਾਲ ਨਾ ਕਿ ਸੁੱਕਿਆ ਹੁੰਦਾ।
ਚਲੋ ਹੁਣ ਤੁਹਾਨੂੰ ਨਹਿਰ ਕੋਲ ਜਾ ਕੇ ਦਿਖਾਉਂਦੇ ਆ ਉੱਥੇ ਜਾ ਕੇ।
ਆਹ ਦਰਖਤ ਦੇਖ ਵੀ ਕਿੰਨਾ ਚੌੜਾ ਗਾ,
ਸਹੀ ਗੱਲ ਆ, ਕਿੱਡਾ ਨਾ
ਇੱਥੇ ਸਪੈਦੇ ਨਹੀਂ ਹੈਗੇ, ਆਪਣੇ ਹੀ ਆ ਸਪੈਦੇ।
ਬਰੋਟੇ ਜਿਹਾ ਨਹੀਂ ਹੈ ਇਹ, ਹਲਾ ਚੌੜਾ ਹੀ ਬਹੁਤ।
ਇਹਦਾ ਦੋ ਜਣਿਆਂ ਤੋਂ ਜੱਫੀ ਨਹੀਂ ਪਾਈ ਜਾਣੀ ਇਹ ਦਰਖਤ ਨੂੰ।
ਦੇਖ ਕੇ ਤੁਰਿਓ।
ਵੀ ਏਦਾਂ ਹੋ ਗਈ। ਕੋਮਲ ਕਹਿੰਦਾ ਆਪਾਂ ਖੋਆ ਕੱਢਣਾ ਹੀ, ਬਾਲਣ ਲੈ ਕੇ ਆਈਏ। ਆ ਬਾਲਣ ਵਾਧੂ ਪਏ ਇੱਥੇ ਕੋਈ ਲੈ ਕੇ ਨਹੀਂ ਜਾਂਦਾ ਹੈਗਾ।
ਹੁਣ ਦੇਖਦੇ ਆ ਕੱਲ ਨੂੰ ਆਵਾਂਗੇ।
ਆਪਣੇ ਦਾ ਹੁਣ ਨੂੰ ਕਰ ਲੈਣਾ ਇਕੱਠਾ।
ਕੱਲ ਨੂੰ ਆਵਾਂਗੇ ਲੈਣ। ਗਿੱਲਾ ਪਿਆ ਲੱਕੜਾਂ ਹੈਗੇ, ਕੀ ਕੰਮ ਹੋਣੀਆਂ ਨੇ।
ਹਾਂ,
ਨਹੀਂ ਉਹ ਆਪਣੇ ਤਾਂ ਲੈ ਜਾਣਾ ਸੀ ਹਨਾ।
ਆਪਣੇ ਜਿਵੇਂ ਲੈ ਜਾਂਦੇ ਆ ਨਾ ਬਾਲਣ ਚੱਕ ਕੇ ਨਹਿਰਾਂ ਨੂਰਾਂ ਤੋਂ, ਕੁਛ ਮਿਲਦਾ ਹੀ ਨਹੀਂ। ਇੱਥੇ ਆ ਦੇਖ ਲਓ, ਗਲੀ ਜਾਂਦੀਆਂ ਇੱਥੇ ਐਂ ਡਿੱਗਿਆ ਟੁੱਟ ਟੁੱਟ ਜਾਂਦੇ ਆ ਦਰਖਤ।
ਬਾਲਣ ਹੀ ਬਾਲਣਾ। ਆਹ ਦੇਖੋ ਰਾਹ ਬਣਿਆ ਪਿਆ ਉੱਤੇ ਲੰਘਣ ਨੂੰ।
ਹਾਂ, ਦਰਖਤ ਜਿਹੜੇ
ਤੇ ਬਸ ਬਾਬੇ ਆ ਗਈ ਅੱਗੇ ਨਹਿਰ, ਆਹ ਦਰਖਤ ਨਹਿਰ ਵਾਲੀ ਦੇਖ ਰਹੇ ਆ ਤੁਹਾਨੂੰ। ਆਹ ਰਾਹ ਇੱਧਰ ਨੂੰ ਐ ਲੰਘ ਗਿਆ ਸਨੀਕ ਨੂੰ, ਆਪਾਂ ਇੱਥੋਂ ਵਾਪਸੀ ਕਰ ਲੈਣੀ ਆ ਤੁਹਾਨੂੰ ਨਹਿਰ ਦਿਖਾ ਕੇ। ਹੈਂ?
ਜਿਵੇਂ ਇੰਡੀਆ ਨਹਿਰ ਦੇ ਨਾਲ ਦਰਖਤ ਜ਼ਿਆਦੇ
ਸਫੈਦੇ ਹੁੰਦੇ ਆ।
ਸਫੈਦੇ ਵਗੈਰਾ ਉਹ ਨਹੀਂ
ਹੁੰਦੇ ਨਹੀਂ ਇੱਥੇ। ਆਹ ਦੇਖ ਲਓ ਹੁਣ ਇੱਥੇ ਸਿੰਗਲ ਸਿੰਗਲ।
ਇੱਥੇ ਤਾਂ ਰਲਵੇਂ ਮਿਲਵੇਂ ਦਰਖਤ ਹੁੰਦੇ ਆ। ਆਹ ਦੇਖੋ, ਆ ਇੱਥੇ ਆ ਕੇ ਸੂਆ ਬਣ ਜਾਂਦਾ, ਇਹ ਸੂਆ ਆ ਕੇ ਵੜ ਜਾਂਦਾ ਨਹਿਰ 'ਚ। ਕਿਆ ਬਾਤ ਹੈ। ਆਪਣੇ ਨਹਿਰਾਂ ਦੇ ਸੂਏ ਨਿਕਲਦੇ ਆ, ਨਹਿਰਾਂ 'ਚ ਵੜੀ ਜਾਂਦੇ ਆ।
ਪਾਣੀ ਇਕੱਠਾ ਕਰ ਰਹੇ ਨਾਲ।
ਉਹ ਤੇ ਉਧਰੋਂ ਵੀ ਆ ਰਿਹਾ, ਪਤਾ ਨਹੀਂ ਜਾ ਰਿਹਾ ਉਧਰ ਨੂੰ, ਫਿਰ ਖਾਲਾ ਬਾਅਦ ਚੋਂ। ਨਹਿਰਾਂ ਬਾਬੇ ਦੇਖ ਲਓ ਕਿੰਨੀਆਂ ਕੱਚੀਆਂ, ਜਿਹੇ ਜਿਹੀਆਂ ਆਪਣੇ ਪੁਰਾਣੀਆਂ ਹੁੰਦੀਆਂ, ਹੁਣ ਤਾਂ ਆਪਣੇ ਮੋਡੀਫਾਈ ਕਰਤੀਆਂ, ਇਹਨਾਂ ਦੀਆਂ ਉਵੇਂ ਛੱਡੀਆਂ ਹੋਈਆਂ। ਤੇ ਇਹ ਪਾਣੀ ਉੱਤੇ ਦੀ ਚੱਲਦਾ ਹੁੰਦਾ ਜਦੋਂ ਮੀਂਹ ਮੂੰਹ ਪੂਰੇ ਪੈਂਦੇ ਹੁੰਦੇ ਆ ਨਾ ਨਹਿਰਾਂ ਦਾ, ਐਨ ਪੂਰਾ ਟੌਪ ਲੈਵਲ। ਹਾਂ, ਆਰਾਮ ਨਾਲ। ਉਹ ਡੁੱਬਿਆ ਪਿਆ ਹੁੰਦਾ ਉਹ ਸਾਹਮਣੇ ਵਾਲਾ ਜੋ ਪੂਰਾ ਪਾਣੀ ਹੁੰਦਾ। ਕਰੋ ਨਹਿਰ ਦਾ ਵਿਊ ਚੈੱਕ।
ਤਾਂ ਹੀ ਨਾ ਨਿਕਲਦੀ ਨੂੰ ਤੈਨੂੰ ਮੂੰਹ ਚੱਕ ਕੇ ਹੋਰ ਵਿੱਚ ਰੁੜਿਆ ਨਹਿਰ 'ਚ। ਪਾਣੀ ਠੰਡਾ ਬਹੁਤ।
ਇੱਕ ਵਾਰ ਯਾਰ ਤੁਸੀਂ ਆਹ ਲੋਕੇਸ਼ਨ ਨਾ ਆਪਦੇ ਸਕੂਨ ਨਾਲ ਦੇਖੋ, ਕਿਆ ਬਾਤ ਹੈ। ਦੇਖੋ ਇੱਧਰ ਖੇਤ ਆ, ਵਿਚਾਲੇ ਪਹੀ, ਸੂਆ, ਫੇਰ ਖੇਤ, ਫੇਰ ਨਹਿਰ, ਕਿਆ ਬਾਤ ਹੈ। ਨਹਿਰ ਦੇ ਕਿਨਾਰੇ ਜੱਟਾ ਪਾ ਦੇ ਬੰਗਲਾ, 25 ਕਿੱਲਿਆਂ ਦਾ ਟੱਕ।
ਉਹ ਵਧੀਆ ਨਹਿਰ, ਸ਼ਹਿਰ ਦੇ ਵਿੱਚੋਂ ਲੰਘਦੀ ਨਹਿਰ।
ਬ੍ਰਿਸਬੇਨ, ਬ੍ਰਿਸਬੇਨ, ਸਕਾਂਦੋ ਲਾਰਾ, ਸਕਾਂਦੋ ਲਾਰਾ।
ਨਹਿਰ ਦੇ ਕੰਢੇ ਫੁੱਲ ਬ੍ਰਿਸਬੇਨ।
ਸਹੀ ਗੱਲ ਆ। ਭੂਰਨ ਵਾਲੇ ਭੂਰ ਜਾਂਦੇ ਨੇ, ਪਾੜ ਕੇ ਸੀਨਾ ਪੱਥਰਾਂ ਦਾ।
20 ਸਾਲ ਬਾਅਦ ਸਮਝ ਲੱਗੂ ਸਾਰਾ।
ਇਹ ਵੀ, ਹਾਂ, ਇਹ 20 ਸਾਲ ਬਾਅਦ ਸਮਝ ਆਉਣੀ ਆ।
20 ਸਾਲ ਬਾਅਦ ਸਮਝ ਲੱਗਣੀ।
ਉਹ ਦੇਖੋ, ਸੱਚੀ ਨਹਿਰ ਦੇ ਕਿਨਾਰੇ ਬੰਗਲਾ ਪਾਇਆ ਹੋਇਆ ਕਿਸੇ ਦਾ, ਦੇਖੋ।
ਲੱਗ ਗਈ ਨਾ ਤੈਨੂੰ ਛੇਤੀ ਸਮਝ ਲੱਗ ਗਈ ਤੈਨੂੰ।
ਕਹਿੰਦੇ ਮੇਰੇ ਵੀਰੋ ਕੰਮ ਸ਼ਹਿਰੋ ਸ਼ਹਿਰੀ ਹੋਇਆ ਪਿਆ। ਕਿਹੜੀ ਸ਼ਾਇਰੀ ਦੁਬਾਰੇ ਸੁਣਾ ਇੱਕ ਵਾਰੀ, ਹੁਣ ਨਾ ਭੇਜ।
ਹਾਂ, ਚੱਲ।
5 ਕਰੋੜ ਦਾ ਕਿੱਲਾ ਸੋਹਣੀਏ।
ਅੱਛਾ, ਆਹ 5 ਕਰੋੜ ਦਾ ਹੈ, ਪਹੀ ਤੇ 5 ਕਰੋੜ ਦਾ, ਹਾਂ ਠੀਕ।
ਸਾਡੇ ਕੋਲ ਨੇ 18, ਇੱਥੋਂ ਸਨੀਕੇ ਵਾਲੀ ਨਹਿਰ,
ਉਹ ਸਨੀਕੇ ਨਹਿਰ ਨੂੰ ਕਰੰਟ ਲੱਗਦਾ ਨਾ।
ਹਾਂ, ਹਾਂ, ਠੀਕ ਹੈ।
ਸਾਡੇ ਕੋਲ ਨੇ 18।
18, 18।
ਬਾਪੂ ਸਾਡਾ ਖੁੱਲ੍ਹੇ ਦਿਲ ਦਾ, ਕੋਲੇ ਪੰਜ ਬ੍ਰਾਂਡਡ ਕਾਰਾਂ।
ਆਏ ਹਾਏ ਹਾਏ, ਇੱਕ ਮਰੂਤੀ।
ਸਾਡੀ ਮਰਜ਼ੀ ਨਾਲ ਬਣਦੀਆਂ ਨੇ ਸਰਕਾਰਾਂ।
ਵਾਹ, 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 ਵਾਹ। ਅਵਤਾਰ, ਨਹਿਰ 'ਚ ਨਹੀਂ ਛਾਲ ਮਾਰਨੀ, ਆ ਜਾ ਮੁੰਡਿਆ, ਮੁੰਡਿਆ, ਮੁੰਡਿਆ। ਕਿਆ ਬਾਤ ਹੈ, ਆਹ ਪਹੀ ਜਾਂਦੀ ਆ। ਤੁਹਾਨੂੰ ਨਹਿਰ ਦਾ ਵਿਊ ਵੀ ਦਿਖਾਤਾ, ਦਰਖਤ ਵੀ ਦਿਖਾਤੇ, ਖੇਤ ਵੀ ਦਿਖਾਤੇ, ਚਵਲ ਵੀ ਦਿਖਾਤੇ।
ਓਏ ਓਏ ਇਹਨਾਂ ਦੀਆਂ ਬਣਾਈਆਂ ਹੋਈਆਂ ਸਰਕਾਰਾਂ ਪਤਾ ਕਿਹੜੀਆਂ ਨੇ? ਜਿਹੜੇ ਨੂੰ ਕਹਿੰਦੇ ਨਹੀਂ ਹੁੰਦੇ ਵੀ ਨਾ ਡਾਇਨਾਸੌਰ ਵਾਪਸ ਆ ਸਕਦੇ ਆ, ਪਰ ਇਹਨਾਂ ਦੀ ਬਣਾਈ ਹੋਈ ਸਰਕਾਰ ਨਹੀਂ ਆ।
ਲਓ ਵੀ ਮਿੱਤਰੋ, ਉਧਰੋਂ ਸੂਰਜ ਵੀ ਨਿਕਲਣ ਲੱਗ ਗਿਆ, ਹੁਣ ਹੋਊਗੀ ਲਾ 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 ਕਹਿੰਦੇ ਮੇਰੇ ਵੀਰੋ। ਤੇ ਨਹਿਰ ਦਾ ਤੁਸੀਂ ਕੀ ਜਾਇਜ਼ਾ ਲੈ ਰਹੇ ਹੋ ਵੀ ਕੀ ਤੁਹਾਨੂੰ ਕਿੱਦਾਂ ਫੀਲ ਹੋ ਰਿਹਾ?
ਨਹਿਰ ਦਾ ਜਾਇਜ਼ਾ ਐਂ ਲੈਤਾ ਜਾ ਰਿਹਾ ਹੈਗਾ ਵੀ ਕਿੰਨੇ ਕਿਊਬਿਕ ਮੀਟਰ ਪਾਣੀ ਲੰਘਦਾ ਗਾ ਹਰ ਇੱਕ ਸੈਕਿੰਡ।
ਇਹ ਤਾਂ ਤੁਹਾਨੂੰ ਜ਼ਿੰਦਗੀ ਭਰ ਨਹੀਂ ਪਤਾ ਲੱਗ ਸਕਦਾ।
ਮੈਥ ਦੇ ਫਾਰਮੂਲੇ ਯੂਜ਼ ਕਰਕੇ ਲੱਗ ਸਕਦਾ।
ਕਰ ਲਾ ਯੂਜ਼।
ਹੁਣ ਮੈਨੂੰ ਮੈਥ ਇੰਨੇ ਆਉਂਦੇ ਨਹੀਂ ਹੈਗੇ ਫਾਰਮੂਲੇ, ਨਹੀਂ ਤਾਂ ਮੈਂ ਯੂਜ਼ ਕਰਕੇ ਮਿੰਟੋ ਮਿੰਟ ਦੱਸਦਾ।
ਯਾਰ, ਦਰਖਤਾਂ ਦੀ ਕਟਾਈ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਵੀ ਹੋਈ ਹੋਈ ਆ।
ਮੈਂ ਕੀ ਭਗਵੰਤ ਮਾਨ ਆ?
ਇੱਥੇ ਦਰਖਤ ਹੁੰਦੇ ਸੀ, ਇਹ ਇਹਨਾਂ ਨੇ ਵਿਊ ਖਾਤਰ ਕਟਵਾਏ ਨੇ। ਕੋਮਲ ਦੀ ਸਰਪੰਚ ਨਾਲ ਬਣਦੀ ਹੈ, ਕਹਿੰਦਾ ਵੀ ਅਸੀਂ ਇੱਥੇ ਆਉਂਦੇ ਜਾਂਦੇ ਰਹਿੰਦੇ
ਦੱਸਿਆ ਤਾਂ ਹੈਗਾ, ਸਾਡੀ ਮਰਜ਼ੀ ਨਾਲ ਬਣਦੀਆਂ ਨੇ ਸਰਕਾਰਾਂ।
ਸਰਕਾਰ ਇਹ ਪਿੰਡ ਦਾ ਸਰਪੰਚ ਇਹ ਨਹੀਂ ਬਣਾਇਆ।
ਪਿੰਡ ਦੇ 90 ਵੋਟਾਂ ਪਈਆਂ ਨੇ, ਵਿੱਚ 2-3 ਵੋਟਾਂ ਨੇ ਸਰਪੰਚ ਜਿੱਤਿਆ, ਕੋਮਲ ਹੀ ਪਵਾਈਆਂ ਨੇ ਜਦੋਂ ਤੇ ਜਿੱਤਿਆ ਹੈਗਾ।
ਇੱਧਰ ਨੂੰ ਆਇਆ ਰਾਹ ਵੀ ਉਹ ਤੇ ਵਧੀਆ ਹੋ ਗਈ, ਉਧਰ ਵਗ ਜਾ ਤੂੰ, ਐਂ ਚੱਲਦਾ ਪਰੇ ਨਾ ਡਿੱਗ ਪਈ, ਇੱਧਰ ਹੋ ਜਾ।
ਉਹ ਥੱਲੇ ਨਾ ਜਾਵੜੀ।
ਆ ਜਾਓ ਇੱਧਰ ਆ ਜਾਓ, ਇੱਥੇ ਖੜ ਕੇ ਗੱਲਾਂ ਬਾਤਾਂ ਹੋ ਜਾਂਦੀਆਂ। ਆ ਯਾਰ ਆ ਇੰਨੇ ਮਹਿੰਗੇ ਮਹਿੰਗੇ ਬਿੱਲ ਆ ਲਏ
ਉਹਦੇ ਉਹ ਵੀ ਦਿਖਾ, ਦੇਖ ਉਹਦੇ ਇੱਕ ਉਹਦੇ ਸੂਆ ਰਲਦਾ ਇੱਕ ਹੋਰ ਉੱਧਰ।
ਨਾ, ਉਹ ਤਾਂ ਉਹੀ ਕੈਂਚੀ ਜਿਹੀ ਪਈ ਹੋਈ ਆ ਵਿਚਾਲੇ, ਉਹ ਆ ਆਈਲੈਂਡ ਆਈਲੈਂਡ ਆ ਵਿਚਾਲੇ।
ਆਈਲੈਂਡ ਆ ਵਿਚਾਲੇ ਛੱਡਿਆ ਹੋਇਆ
ਆਪਣਾ ਇਧਰਲੇ ਪਾਸੇ ਰਹਿ ਗਿਆ ਇਟਲੀ, ਇਧਰਲੇ ਪਾਸੇ ਆਈਸਲੈਂਡ ਆ ਗਿਆ।
ਇਟਲੀ ਤੇ ਆਈਸਲੈਂਡ ਸਾਲਾ ਕਿੱਥੇ
ਉਹ ਸੱਚ ਆ ਜਾ, ਆ ਵੀ ਦਿਖਾ ਕੇ ਆਈਏ ਇੱਕ, ਆ ਜਾ ਆ ਜਾ ਮਾੜਾ ਜਿਹਾ, ਉਹਦੇ ਫਾਟਕ ਲੱਗੇ ਹੋਏ ਸੂਏ ਵਾਲੇ ਜਿਹੜੇ ਆਪਣੇ ਨਹੀਂ ਹੁੰਦੇ ਉੱਥੇ ਵੀ, ਉਹ ਖੋਲ ਕੇ ਉਦੋਂ ਬਾਅਦ ਸੂਏ ਦਾ ਪਾਣੀ ਚੱਲਦਾ ਹੁੰਦਾ।
ਇਹ ਵਾੜੀ ਕਿਹੜੇ
ਇੱਥੇ ਪੱਕਾ ਹੀ ਖੁੱਲਦਾ ਰਹਿੰਦਾ, ਬੰਦ ਹੀ ਨਹੀਂ ਕਰਦੇ।
ਆ ਵੇ ਲੱਗਦਾ
ਉਹ ਮੈਂ ਕਹਿੰਦਾ ਖਾਲਿਆਂ ਦਾ ਪਾਣੀ ਬੰਦ ਨਾ ਕਰ ਜੀਏ ਅੱਜ ਮਣੀ। ਆਹ ਦੇ ਬਾਬੇ ਇੱਧਰ ਨੂੰ ਲੱਗਿਆ ਹੋਇਆ, ਆਹ ਦੇ ਇਹਨੂੰ ਘੁਮਾ ਘੁਮੂ ਗਿਆ, ਖਾਲੇ ਦਾ ਪਾਣੀ ਜਾਂ ਬੰਦ ਹੋ ਸਕਦਾ, ਥੱਲੇ ਜਾ ਕੇ ਡਿੱਗ ਪੈਂਦਾ, ਉਹ ਲੋਹੇ ਜਿਹੇ ਦਾ ਲੱਗਿਆ ਹੈਗਾ।
ਇੱਥੇ ਰੇਟ ਤਾਂ ਦੇਖੀ ਲੈ, 2 ਯੂਰੋ 2 ਯੂਰੋ 4 2 ਯੂਰੋ।
ਉਹ ਆਪਾਂ ਨੂੰ ਲੱਗਦਾ ਜਾਂ ਥੋੜੇ ਜਿਹੇ ਬੰਦੇ ਆ ਇੱਕ ਇੱਕ ਕਰ।
ਕੀ ਹੋ ਗਿਆ? ਕਿਹੜੀ ਗੱਲ ਤੇ ਡਿਬੇਟ ਹੋ ਗਈ ਤੁਹਾਡੀ?
ਇੱਕ ਆ ਦੇਖ, ਮੈਂ ਕਿਹਾ ਸਮਾਨ ਲੈਣ ਗਿਆ, ਪੀਜ਼ਾ ਰੇਟ 1 ਯੂਰੋ 2 ਯੂਰੋ 1 ਯੂਰੋ 2 ਯੂਰੋ ਐ ਕਰਕੇ ਚੱਕੀਆਂ, ਜਦੋਂ ਐਂਡ ਤੇ ਬਿੱਲ ਬਣਾਇਆ 120 ਰੁਪਏ ਬਣ ਗਿਆ।
ਗੱਲ ਗਲਤ ਹੋ ਗਈ ਇਹ ਤਾਂ।
ਰੁਪਈਏ ਰੁਪਈਏ ਨੇ ਦੇਖ ਕੇ ਮੈਂ ਚੱਕੀ ਗਿਆ ਵੀ ਚੱਲ ਸਸਤੀ ਨਹੀਂ।
ਉਹ ਦੇਖੋ ਬਾਬੇ ਬਾਲਣ ਪਿਆ ਆਪਣੇ ਦਾ, ਹੁਣ ਨੂੰ ਗਾਇਬ ਕਰ ਦੇਣਾ ਸੀ ਕਿਸੇ ਦਾ ਜੇ ਐ ਕੱਟਿਆ ਪਿਆ ਹੁੰਦਾ।
ਹੁਣ ਤੋਂ ਆਪਾਂ ਆਈਟਮਾਂ ਕਰਦੇ।
ਪੰਜ ਤੇ ਜੂਮ ਮਾਰਦੇ ਸਿੱਧਾ ਥੱਲੇ ਨੂੰ ਨਾ, ਇੱਧਰ ਰੱਖ, ਆਹ ਮਾੜਾ ਉੱਚਾ ਰੱਖਿਆ ਕਰ ਕੈਮਰਾ ਤੂੰ, ਥੱਲੇ ਵਾਲਾ ਰੱਖ, ਐ ਥੱਲੋਂ ਉੱਤੇ ਨੂੰ ਐ।
ਯਾਰ ਮੇਨ ਗੱਲ ਆ ਜਿਹੜਾ ਅੱਜ ਡਿਬੇਟ ਹੋਈ ਆ ਤਾਜੀ ਤਾਜੀ, ਜਿਹੜਾ ਟਰੰਪ ਨੇ ਵਾਈਟ ਹਾਊਸ ਤੋਂ ਕੱਢਿਆ ਹੈਗਾ ਯੂਕਰੇਨ ਦੇ ਰਾਸ਼ਟਰਪਤੀ,
ਹਾਂ, ਉਹਨੂੰ ਯੂਕਰੇਨ ਦੇ ਰਾਸ਼ਟਰਪਤੀ। ਇਹ ਬਾਬੇ ਸਾਨੂੰ ਇੱਕ ਗੱਲ ਦੱਸੋ, ਅਸੀਂ ਇਹੋ ਜਿਹੀਆਂ ਗੱਲਾਂ ਕਰਿਆ ਕਰੀਏ ਵੀ ਇੱਕ ਇੱਕ ਟੌਪਿਕ ਫੜ ਕੇ, ਸਾਡੇ ਵਾਲਾ ਰੇਡੀਓ ਅਸੀਂ ਦੇਖਦੇ ਹੁੰਦੇ ਆ, ਉਹ ਭਕਾਈ ਬਹੁਤ ਮਾਰਦੇ ਇੱਕ ਚੀਜ਼ ਫੜ ਕੇ, ਅਸੀਂ ਵੀ ਉਹੋ ਜਿਹੀ ਭਕਾਈ ਮਾਰ ਲਿਆ ਕਰੀਏ ਵੀ ਜਿਵੇਂ ਆਹ ਡਿਬੇਟ ਹੋਈ ਆ, ਵੀ ਕੀ ਆਪਦੀ ਆਪਦੀ ਰਾਏ ਦਿੰਦੇ ਆ ਬੰਦੇ।
ਤੇ ਆਪਦੇ ਤੁਸੀਂ ਤਾਂ ਗੱਲ ਕੱਟ ਦਿੰਦੇ ਹੋ, ਤੋਂ ਰਹਿ ਕਿਹਨੇ ਲੈਣੀ ਆ।
ਓਏ ਉਹ ਐ ਆ, ਉਹ ਹੈਗੇ ਆ ਲੈ ਕੱਟੀ, ਹੁਣ ਦੱਸ ਰਿਹਾ ਤੈਨੂੰ ਵੀ ਉਹ ਹੈਗੇ ਆ ਵਿਆਹੇ ਵਰੇ ਬੰਦੇ।
ਆਹ ਦੇਖ ਫੇਰ ਕੱਟ ਤੀ ਨਾ ਨਾਲ ਹੀ। ਆ ਦੱਸ। ਹਾਂ
ਹੁਣ ਆਪਣੇ ਉਹ ਗਾਲਾਂ ਗੂਲਾਂ ਵੀ ਸਿੱਧੀਆਂ ਕੱਢਦੇ, ਆਪਣੇ ਵਰਗੇ ਤੋਂ ਗਾਲ ਨਿਕਲ ਜੇ ਫਿਰ ਕੰਮ ਖਰਾਬ ਹੋ ਜਾਂਦਾ।
ਵਿਆਹ ਨਹੀਂ ਹੋਣਾ, ਮਤਲਬ ਇਹਦਾ ਮੇਨ ਮੁੱਦਾ ਇਹ ਆ ਬਾਈ, ਕੁੜੀ ਲੱਭ ਰਹੇ ਆ ਅਸੀਂ ਇਹਦੀ ਖਾਤਰ ਵਿਆਹ ਲਈ।
ਨਹੀਂ ਨਹੀਂ ਨਹੀਂ, ਇਹ ਗੱਲ ਜਮਾਂ ਵੀ ਨਹੀਂ ਹੈਗੀ ਜੀ।
ਤੇ ਫਿਰ ਤੂੰ ਹੋਰ ਨਹੀਂ ਕੁਛ ਕਹਿਤਾ, ਤੂੰ ਵਿਆਹ ਦੀ ਗੱਲ ਹੀ ਕਾਹਤੋਂ ਚੱਕੀ ਆ ਇਕੱਲੀ?
ਨਹੀਂ ਫਿਰ
ਜੇ ਕੋਈ ਕੁੜੀ ਹੋਈ ਕਨੈਕਟ ਕਰਿਓ 9841 9542।
ਉਹੀ ਕਿਸੇ ਦਾ ਦੱਸਤਾ ਬਾਬੇ, ਹੋਰ ਨਾ ਲਾ ਲਿਓ ਗੇਰ ਉੱਤੇ।
ਹੋਰ ਹੀ ਕਿਸੇ ਨੂੰ ਲਵਾ ਦੇਗਾ। ਕਿਸੇ ਨੂੰ ਮੂਹਰੇ ਨੂੰ ਲੱਗ ਵੀ ਐ ਚ ਨਹੀਂ ਜਾਂਦਾ ਹੁੰਦਾ ਜਿਹੜਾ ਥੋੜਾ ਜਿਹਾ ਫਲਰਟ ਕਰਨ ਦਾ ਸ਼ੌਕੀਨ ਹੁੰਦਾ ਹੈਗਾ, ਮੂਹਰੇ ਲੱਗਿਆ
ਸਹੀ ਗੱਲ ਆ। ਇੱਕ ਅੱਜ ਕੱਲ ਫੇਕ ਆਈਡੀਆਂ ਵਾਲਾ ਬਹੁਤ ਸਿਸਟਮ ਚੱਲਿਆ ਹੋਇਆ, ਮੇਰੀਆਂ ਕਿੰਨੀਆਂ ਬਣਾਏ ਲੋਕ ਕੁੜੀਆਂ ਨਾਲ ਗੱਲਾਂ ਕਰੀ ਜਾਂਦੇ ਆ, ਗੱਲ ਕੀ ਹੈ?
ਕੀ ਏ ਮੈਂ ਤੂੰ ਸਟਾਰ ਆ ਦੱਸ।
ਸਾਡੀਆਂ ਤਾਂ ਬਣੀਆਂ ਨਹੀਂ ਕਦੇ।
ਉਹ ਕੁੜੀਆਂ ਹੀ ਉਹ ਨੇ ਪਾਗਲ ਨੇ ਜਿਹੜੀਆਂ ਮੰਨ ਲੈਂਦੀਆਂ ਨੇ।
ਸਹੀ ਗੱਲ ਆ ਯਾਰ, ਕੰਮ ਖਰਾਬ ਹੈ।
ਹਾਂ
ਤੇ ਆਹ ਜਗ੍ਹਾ ਨਾ ਬਾਬੇ ਮਨਿੰਦਰ ਦੀਆਂ ਵੀ ਬਹੁਤ ਯਾਦਾਂ ਜੁੜੀਆਂ ਹੋਈਆਂ ਨੇ। ਅੱਜ ਕੱਲ ਮਨਿੰਦਰ ਥੋੜਾ ਜਿਹਾ ਨਾਲ ਦੇ ਪਿੰਡ ਰਹਿੰਦਾ ਸਾਡੇ।
ਜਦੋਂ ਸੈਡ ਹੋ ਜਾਂਦਾ ਜੀ ਉਹ ਇੱਥੇ ਆ ਜਾਂਦਾ।
<laughs> जानने वाले सब कुछ जानते हैं। ਮਨਿੰਦਰ ਦਾ ਆ ਸ਼ੇਰ ਮਨਿੰਦਰ ਦਾ ਹੀ ਲਿਖਿਆ ਹੋਇਆ, ਖੋ ਜਾਏ तो सोना, मिल जाए तो मिट्टी, क्या बात है।
ਨਹੀਂ, ਗਲਤ ਗਲਤ ਹੋ ਗਿਆ।
ਨਹੀਂ ਹੁੰਦਾ ਲੈ, ਖੋ ਜਾਏ तो सोना, ਮਿਲ ਜਾਏ तो ਮਿੱਟੀ।
ਇਹਦੇ ਨਾਲ ਤਾਂ ਨਹੀਂ, ਇਹਨੇ ਤਾਂ ਜਮਾਂ ਹੀ ਮੈਕਸੀ ਚ ਪਾ ਕੇ ਭੋਰਤੀ, ਮੈਂ ਇੰਨੀ ਤਾਂ ਨਹੀਂ ਭੋਰੀ ਸੀ।
ਇੰਨੀ ਬਰੀਕ ਨਹੀਂ ਭੋਰੀ ਸੀਗੀ, ਇਹਦਾ ਗੋਬਿੰਦੇ ਸਰਕਾਰ ਸਰਦਾਰ ਉਹਨਾਂ ਵਾਲੀ ਭੋਰ ਗਿਆ।
ਹਾਂ ਹਾਂ,
ਗੋਵਿੰਦੇ ਸਰਦਾਰ ਹੁਣੀ ਵੀ ਹਨਾ ਅੱਜ ਕੱਲ ਥੋੜੇ ਡੀਪ ਚੱਲ ਰਹੇ ਨੇ, ਆ
ਡੀਪ ਨਹੀਂ, ਉਹ ਠੰਡੇ ਚੱਲ ਰਹੇ ਨੇ।
ਠੰਡੇ ਚੱਲ ਰਹੇ ਅੱਜ ਕੱਲ ਤਾਂ 35 ਲੱਖ ਚੱਲ ਰਿਹਾ ਸੀ, ਤੁਹਾਨੂੰ ਪਤਾ ਹੀ ਆ। ਉਹ ਇੰਨੇ ਮੀਮ ਆਉਂਦੇ ਨਾ ਮੇਰੇ ਮੂਹਰੇ, ਬਾਈ ਕੋਠੀ ਕਿੰਨੇ ਦੀ, ਬਾਈ ਉਹਦੀ ਫੋਟੋ ਲੱਗੀ ਹੋਈ ਹੈ 35 ਲੱਖ, ਬਾਈ ਗੱਡੀ ਕਿੰਨੇ ਲੈਤੀ 35 ਲੱਖ।
ਜਨਤਾ ਨੇ 35 35 ਲੱਖ ਕਰਾ
ਪੰਜਾਬ 'ਚ ਯਾਰ ਇੱਕ ਗੱਲ ਆ, ਕੋਈ ਨਾ ਕੋਈ ਮੁੱਦਾ ਉੱਠੇ ਹੀ ਰਹਿੰਦਾ। ਪਹਿਲਾਂ ਮਨਪ੍ਰੀਤ ਮੰਨੇ ਵਾਲਾ ਹੀ ਕੋਈ ਨਾ ਕੋਈ ਮੁੱਦਾ ਤਾਂ ਆਉਣ ਰਹਿੰਦਾ ਹੀ ਆ ਪੰਜਾਬ 'ਚ।
ਚਲ ਅੱਜ ਹੁਣ ਆਉਂਦੇ ਆਉਂਦੇ ਚੱਲਦੇ ਚੱਲਦੇ ਗੱਲ ਕਰਦੇ।
ਬਸ ਹੁਣ ਜਾਂਦੇ ਹੋਏ ਤਾਂ ਕੀ ਬਣਾਉਣਾ, ਬਲੌਗ ਜ਼ਿਆਦਾ ਲੰਬਾ ਹੋ ਜਾਣਾ, ਉਹੀ ਰਾਹ ਤੇ ਹੀ ਦੁਬਾਰੇ ਜਾਣਾ ਹੈਗਾ।
ਫੇਰ ਕੀ ਚੱਲੀ ਜਾਣ ਦੇ, ਮੈਂ ਕਹਿੰਦਾ
ਨਹੀਂ, ਨਵਾਂ ਨਵਾਂ ਰਾਹ, ਨਵਾਂ ਰਾਹ,
ਨਾ
3-4 ਘੰਟੇ ਦਾ ਬਲੌਗ ਹੋਣਾ ਚਾਹੀਦਾ
ਉਹ ਨਵਾਂ ਰਾਹ।
ਆਪਣਾ ਜਿਹੜਾ ਜਿਹੜਾ ਬੰਦਾ ਆਪਣੇ ਬਲੌਗ ਦੇ ਇੱਥੇ ਤੱਕ ਪਹੁੰਚ ਗਿਆ ਨਾ, ਥੱਲੇ ਕਮੈਂਟ ਕਰਿਓ ਵੀ ਮੈਂ ਇੱਥੇ ਤੱਕ ਪਹੁੰਚ ਗਿਆ। ਮੈਨੂੰ ਲੱਗਦਾ ਕੋਈ 5 ਮਿੰਟ ਤੋਂ ਉੱਤੇ ਬਲੌਗ ਹੀ ਨਹੀਂ ਦੇਖਦਾ, ਉਦੋਂ ਬਾਅਦ ਕੱਟ ਕੇ ਚਲਾ ਜਾਂਦਾ। ਜਿਹੜਾ ਬੰਦਾ ਇੱਥੇ ਤੱਕ ਪਹੁੰਚ ਗਿਆ ਉਹ ਸਾਡੇ ਨਾਲ ਦਿਲੋਂ ਜੁੜਿਆ ਹੋਇਆ, ਦਿਲੋਂ ਰਿਸਪੈਕਟ ਆ ਤੁਹਾਡੇ ਲਈ। ਮੈਸੇਜ ਕਰਿਓ ਪ੍ਰਾਈਵੇਟ 'ਚ ਪੱਕਾ।
ਬਈ, ਐਂਡ ਤੱਕ ਬਲੌਗ ਦੇਖਿਆ ਤੁਹਾਡਾ ਫੇਰ
ਮੈਸੇਜ ਕਰ ਦਿਓ, ਸੀਨ ਕਰੀਏ ਜੇ ਨਾ ਕਰੀਏ ਮੈਸੇਜ ਕਰ ਦਿਓ ਇੱਕ ਵਾਰ।
ਰਿਪਲਾਈ ਤਾਂ ਕਰਨਾ ਨਹੀਂ ਦੱਸੇ ਨੇ। ਮੈਸੇਜ ਸਟਾਰ ਲੋਕਾਂ ਫੀਲਿੰਗ ਲੈਂਦੇ, ਸਾਨੂੰ ਮੈਸੇਜ ਕਰੋ, ਨਾਲ ਠਾਹ ਦੇਣੇ ਰਿਪਲਾਈ ਆਊਗਾ,
ਨਹੀਂ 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 ਯਾਰ, ਉਹੀ ਮਰੀ ਜਾਂਦੇ ਆ। ਆ ਤੇ ਯਾਰ ਲੋਕੇਸ਼ਨ ਦੇਖੋ, ਮੈਨੂੰ ਸੋਹਣਾ ਹੀ ਬੜੇ ਲੱਗੀ ਜਾਂਦਾ।
ਸਾਡੇ ਤਾਂ AI ਛੱਡੇ ਵੇ ਆ, ਆਪ ਹੀ ਕਰ ਦਿੰਦੇ ਆ।
ਆਪੇ ਰਿਪਲਾਈ ਹੋ ਜਾਂਦੇ ਆ।
ਤੇ ਜੇ ਬਲੌਗ ਵਧੀਆ ਲੱਗੇ, ਜੇ ਆਹ ਬਲੌਗ ਨੂੰ ਲੈ ਵੀ 50,000 ਤੋਂ ਵੱਧ ਵਿਊ ਆ ਗਏ, ਅਸੀਂ ਹਰੇਕ ਹਫ਼ਤੇ ਇਹੋ ਜਿਹੀਆਂ ਗੱਲਾਂ ਬਾਤਾਂ ਕਰਦੇ ਇਧਰ ਨੂੰ ਆਇਆ ਕਰਾਂਗੇ। ਡਿਬੇਟਾਂ ਇਹੋ ਜਿਹੀਆਂ ਚੱਲਿਆ ਕਰਨ, ਇੰਨੀਆਂ ਡਿਬੇਟਾਂ ਛੇੜ ਲੀਆਂ, ਉਹ ਗੱਲ ਵੱਖਰੀ ਹੈ ਵੀ ਕੋਈ ਨਵੇੜੀ ਨਹੀਂ ਹੈਗੀ।
ਡਿਬੇਟ ਤਾਂ ਕੋਈ ਛੇੜੀ ਨਹੀਂ ਹੋਊ, ਇਹ ਕੋਈ ਡਿਬੇਟਾਂ ਤੋਂ ਕੋਈ ਨਵੇੜੀ
ਕੋਈ ਖੇਤੀ ਬਾਰੇ ਦੱਸੋ ਬਈ ਆਪਾਂ ਨੂੰ ਕੀ ਕਰਨਾ ਚਾਹੀਦਾ ਇੰਡੀਆ।
ਐਵੇਂ ਡਿਬੇਟ ਟਰੰਪ ਵਾਲੇ ਦੇ ਵਿੱਚ ਹੀ ਰਹਿ ਗਈ, ਤੇਰੇ ਕੀ ਵਿਚਾਰ ਨੇ?
ਵਿਚਾਰ ਉਹੀ ਕਹਿਣਾ ਵੀ ਅਗਲੀ ਵਾਰ ਫਿਰ ਉਹ ਵਿਚਾਰਾਂ ਤੇ
ਉਹ ਉਧਰ ਤੇ ਉਹ ਪਾਇਆ ਜਾਊਗਾ, ਚਾਨਣ ਪਾਇਆ ਜਾਊ।
ਵਿਚਾਰ ਕੀ ਆ ਯਾਰ। ਟਰੰਪ ਕਹਿੰਦਾ ਪਤਾ ਨਹੀਂ ਉਹਨੇ 3.5 ਬਿਲੀਅਨ, ਪਤਾ ਨਹੀਂ 350 ਬਿਲੀਅਨ ਖਰਚਤਾ, 3.5 ਵੀ ਉਹ ਤੇ ਖਰਚਤਾ ਆਪਣੇ ਤੇ।
3.5 ਬਿਲੀਅਨ ਠੀਕ ਆ, 350 ਬਿਲੀਅਨ ਤਾਂ ਜ਼ਿਆਦਾ
ਇੰਨੀ ਦੂਰ ਨਾ ਜਾ, ਬਾਜ ਨਹੀਂ ਆਉਣੀ, ਨੇੜੇ ਆ ਜਾਵੇ।
ਯੂਕਰੇਨ ਤੇ ਜਾ ਖਰਚਦਾ।
ਵੀ ਯੂਕਰੇਨ ਤੇ ਖਰਚਤਾ ਇੰਨਾ, ਉਹਨੇ ਮਿਲਟਰੀ ਦਿੱਤੀ ਆਪਦੀ, ਫੋਰਸਸ ਦਿੱਤੀਆਂ, ਤਾਂ ਕਰਕੇ ਉਹ ਫਿਰ ਵੀ ਕੋਈ ਚੱਕਰ ਪੈ ਗਿਆ ਜੀ ਉਹਨਾਂ ਦਾ। ਮੈਂ ਪੂਰੀ ਨਹੀਂ ਸੁਣੀ, ਮੇਰੇ ਮੂਹਰੇ ਟਿਕਟੌਕ ਤੇ ਆਇਆ ਮਾੜਾ ਜਿਹਾ ਵੀ ਡਿਬੇਟ ਉਹਨਾਂ ਦੀ ਚੱਲ ਰਹੀ।
ਸਿੱਧਾ ਕਹਿਣਾ, ਤੂੰ ਸਿੱਧਾ ਕਹਿਣਾ ਮੈਨੂੰ ਅੰਗਰੇਜ਼ੀ ਨਹੀਂ ਆਉਂਦੀ, ਅੱਧੀ ਉੱਤਰੀ ਲੰਘ ਗਈ, ਅੱਧੀ ਕਿ ਮੈਂ ਕੈਚ ਕਰ
ਓਏ
ਉਹਨਾਂ ਦੀ ਜਿੰਨੀ ਅੰਗਰੇਜ਼ੀ ਦੀ ਗੱਲ ਹੋਈ ਸੀ ਉਹ ਤਾਂ ਮੈਂ ਸਮਝ ਲਿਆ। ਉਦੋਂ ਬਾਅਦ ਵਾਈਸ ਪ੍ਰੈਜ਼ੀਡੈਂਟ ਵੀ ਬੋਲੀ ਜਾਂਦਾ ਸੀ, ਉਹ
ਉਧਰ ਬਾਜ ਵੀ ਦੇਖ ਲਓ ਵੀ ਆਉਂਦੀ ਵੀ ਆ ਉਹਦੇ।
ਬਾਅਦ ਤਾਂ ਆਉਂਦੀ
ਯੂਕਰੇਨ ਵਾਲਾ ਉਹਨੂੰ ਵਾਈਸ ਪ੍ਰੈਜ਼ੀਡੈਂਟ ਨੂੰ ਕਹੀ ਜਾਵੇ, USA ਵਾਲੇ ਨੂੰ, ਕਹਿੰਦਾ ਤੂੰ ਉੱਚੀ ਬੋਲਦਾ। ਟਰੰਪ ਕਹਿੰਦਾ ਉੱਚੀ ਕਦੋਂ ਬੋਲਦਾ ਇਹ? ਬਾਬੇ ਉਹਨਾਂ ਦੀ ਪੂਰੀ ਚੱਲ ਪਈ ਸੀ। ਉਦੋਂ ਬਾਅਦ ਕਹਿੰਦੇ ਬਾਹਰ ਕੱਢਤਾ, ਮੈਂ ਤਾਂ ਇਹੀ ਸੁਣਿਆ ਹੈਗਾ, ਵਿਚਾਰੇ ਦੀ ਕਹਿੰਦੇ ਲੱਸੀ ਹੋ ਗਈ। ਬਈ ਇੱਕ ਗੱਲ ਆ ਵੀ ਜਿੰਨਾ ਜੇ ਉਹਦਾ ਅਮਰੀਕਾ ਨੇ ਸਾਥ ਦਿੱਤਾ ਤਾਂ ਹੀ ਇੰਨਾ ਟਾਈਮ ਬਾਹਰ ਚੱਲ ਗਈ, ਨਹੀਂ ਤਾਂ ਉਹ ਹਫ਼ਤਾ ਚੱਲਣ ਵਾਲੇ ਹੈ ਨਹੀਂ ਯੂਕਰੇਨ ਵਾਲੇ। ਅਤੇ ਉਹਨੇ ਟਰੰਪ ਨੇ ਆ ਵੀ ਆਰੋਪ ਲਾਇਆ ਵੀ ਤੇਰਾ ਯੂਰਪ ਨੇ ਨਹੀਂ ਇੰਨਾ ਸਾਥ ਦਿੱਤਾ ਜਿੰਨਾ ਮੈਂ ਦਿੱਤਾ, ਵੀ ਯੂਰਪ ਨੇ ਤਾਂ ਕੋਈ ਪੈਸਾ ਨਹੀਂ ਖਰਚਿਆ ਤੇਰੇ ਤੇ।
ਤਾਂ ਯੂਰਪ ਤਾਂ ਆਪ ਵਿਕ ਗਿਆ ਸਾਰਾ, ਬਿਨਾਂ ਸਾਥ ਦਿੱਤਾ ਹੋਇਆ।
ਮੈਂ ਤੈਨੂੰ ਉਹੀ ਗੱਲ ਦੱਸ ਹੁਣ, ਟਰੰਪ ਕਹਿੰਦਾ ਵੀ ਯੂਰਪ ਨੇ ਤੇਰੇ ਤੇ ਪੈਸੇ ਖਰਚੇ ਜ਼ਰੂਰ ਆ, ਪਰ ਉਹਨਾਂ ਨੇ ਲੋਨ ਟਾਈਪ ਦਿੱਤੇ ਆ ਤੈਨੂੰ ਪੈਸੇ, ਵੀ ਤੂੰ ਮੋੜੇਗਾ ਬਾਅਦ ਚ ਉਹਨਾਂ ਨੂੰ 100 ਸਾਲਾਂ ਚ, ਆਹ ਦਹਾਕੇ ਚ, 21ਵੀਂ ਸਦੀ ਚ।
ਹਾਂ ਹੂੰ ਹੂੰ
ਤੇ ਬਾਅਦ ਚੋਂ ਕੱਲ ਫਰਾਂਸ ਦਾ ਉਹ ਵੀ ਮਿਲਣ ਗਿਆ ਜੀ ਉਹਨੂੰ, ਫਰਾਂਸ ਵਾਲਾ, ਉਹ ਕਹਿੰਦਾ ਵੀ ਨਹੀਂ ਅਸੀਂ ਦੂਜੇ ਲੋੜੇ ਵੀ ਬਹੁਤ ਪੈਸੇ ਦਿੱਤੇ ਆ, ਵੀ 70% ਪਤਾ ਨਹੀਂ ਵੀ 60% ਅਸੀਂ ਲੋਨ ਤੇ ਦਿੱਤੇ, ਵੀ 40% ਅਸੀਂ ਊਂ ਵੀ ਦਿੱਤਾ ਸਾਰੇ ਯੂਰਪ ਨੇ ਵੀ ਇਹਨੂੰ ਪੈਸਾ।
ਹੂੰ ਉਧਰ ਜਰਮਨ ਵਿਚਾਰਾ ਵਿਕਿਆ ਬੈਠਾ ਗਾ,
ਤੇ ਬਾਕੀ ਜੇ ਪੁਤਿਨ ਮੇਰੀ ਗੱਲ ਸੁਣ ਰਿਹਾ ਤਾਂ ਵੀਰੇ ਬਾਹਰ ਰੋਕ ਦੇ ਯਾਰ, ਐ ਨਾ ਕਰ ਯਾਰ ਰਸ਼ੀਆ ਵਾਲਿਆ।
ਗਰੀਬ ਮਾਰ ਗੱਲ ਕਰ।
ਤੂੰ ਮਾੜਾ ਟਰਾਂਸਲੇਟ ਕਰ ਲਿਆ ਮੇਰੀ ਆ ਯਾਰ, ਰਸ਼ੀਅਨ ਜੇ ਕਿਸੇ ਨੂੰ ਆਉਂਦੀ ਆ, ਇਹ ਗੱਲ ਹੋ ਗਿਆ। ਰਸ਼ੀਅਨ ਭਾਸ਼ਾ ਜੇ ਕਿਸੇ ਨੂੰ ਆਉਂਦੀ ਆ ਤਾਂ ਉਹਨੂੰ ਟਰਾਂਸਲੇਟ ਕਰਕੇ ਦੱਸ ਦਿਓ ਜਰੂਰ। ਤੇ ਜਰਮਨ ਦੀ ਵੀ ਸਰਕਾਰ ਟੁੱਟ ਗਈ।
ਹੋਰ ਉੱਥੇ ਵੀ ਆਹ ਰੌਲਾ ਚੱਲ ਪਿਆ ਨਾ ਆਪਣਾ, ਕਹਿੰਦੇ ਵੀ ਧਰਨੇ ਜ਼ਿਆਦਾ ਲੱਗ ਰਹੇ ਨੇ, ਇੰਪਲੋਏ ਨੇ, ਉਹ ਫੈਕਟਰੀਆਂ ਬੰਦ ਹੋ ਰਹੀਆਂ ਨੇ, ਫੈਕਟਰੀਆਂ ਜ਼ਿਆਦਾ ਬੰਦ ਹੋ ਰਹੀਆਂ ਨੇ ਉੱਥੇ ਵੀ।
ਇਹ ਕੱਲੀਆਂ ਇੱਧਰਲੀਆਂ ਕੰਟਰੀਆਂ, ਜਿਵੇਂ ਪਿੱਛੇ ਇਹਨੇ ਇਟਲੀ ਦਾ ਰਾਸ਼ਟਰਪਤੀ ਨੇ ਵੀ ਉਹ ਦੇਤਾ ਸੀ, ਅਸਤੀਫਾ ਦੇਤਾ ਸੀ। ਮੋਦੀ ਵਰਗੇ ਨਹੀਂ ਦਿੰਦੇ, ਉਹਦਾ ਭਾਵੇਂ ਦੇਸ਼ ਵਿਕ ਜੇ, ਉਹ ਨਹੀਂ ਭਾਲਦੇ ਹੈਗੇ।
ਉਹ ਕਹਿੰਦਾ ਫੈਕਟਰੀਆਂ ਬਾਹਲੀਆਂ ਬੰਦ ਹੋਈ ਜਾਂਦੀਆਂ ਜਰਮਨ ਦੇ ਵਿੱਚ ਤੇ ਲੋਕ ਸਟ੍ਰਾਈਕਾਂ ਬਾਹਲੀਆਂ ਕਰ ਰਹੇ ਨੇ। ਇੱਕ ਉਹ ਜਿਹੜਾ ਉੱਥੇ ਗੱਡੀ ਚਾੜ੍ਹਤੀ, ਉੱਥੇ ਹਰ ਇੱਕ 6 ਮਹੀਨੇ ਬਾਅਦ ਕੋਈ ਨਾ ਕੋਈ ਗੱਡੀ ਚਾੜ੍ਹ ਦਿੰਦਾ ਬੰਦਿਆਂ ਤੇ। ਹੁਣ ਉੱਥੇ ਦਾ ਬੰਦਾ ਸੀ, ਅਫਗਾਨਿਸਤਾਨ ਦਾ ਸੀ ਕੋਈ ਟੈਰਰਿਸਟ, ਗੱਡੀ ਚਾੜ੍ਹਤੀ ਬੰਦੇ।
ਵੀ ਇਦਾਂ ਦੀਆਂ ਡਿਬੇਟਾਂ ਹੀ ਕਰਿਆ ਕਰੀਏ ਯਾਰ, ਬਲੌਗ ਕਿਉਂ ਬਾਹਲਾ ਲੰਬਾ ਕਰਨਾ ਆਪਾਂ, 25-30 ਮਿੰਟ ਦਾ ਤਾਂ ਹੁਣੀ ਬਣ ਗਿਆ ਹੋਊਗਾ।
ਫਿਰ ਕੀ ਯਾਰ?
ਫਿਰ ਇਹੋ ਜਿਹੀਆਂ ਡਿਬੇਟਾਂ ਹੀ ਕਰਿਆ ਕਰਾਂਗੇ ਆ ਕੇ। ਪਾਉਣਾ ਬਹੁਤ ਔਖਾ ਹੋ ਜਾਂਦਾ, ਦੇਖਣਾ ਤਾਂ ਤੈਨੂੰ ਦੱਸਿਆ ਲੋਕਾਂ ਨੇ 5 ਮਿੰਟ ਦਾ।
ਜਾਂ ਡਿਬੇਟਾਂ ਦਾ ਕੋਈ ਹੱਲ ਵੀ ਤਾਂ ਨਿਕਲੇ ਨੈਟ ਤੇ ਜਾ ਕੇ।
ਕੁੱਲ ਮਿਲਾ ਕੇ ਅੱਜ ਦੇ ਟਾਈਮ 'ਚ ਸਾਰੀਆਂ ਕੰਟਰੀਆਂ 'ਚ ਇਦਾਂ ਹੀ ਆ ਵੀ ਲੜਾਈਆਂ ਝਗੜੇ ਚੱਲਦੇ ਆ। ਇੰਡੀਆ 'ਚ ਰਹਿਣ ਦਾ ਫਾਇਦਾ ਗਾ, ਪੰਜਾਬ 'ਚ ਰਹੋ, ਨਜ਼ਾਰੇ ਲਓ।
ਪੰਜਾਬ 'ਚ ਰਹੋ, ਨਜ਼ਾਰੇ ਲਓ। ਇਹੀ ਅੰਤ ਆ ਸਾਡੇ ਬਲੌਗ ਦਾ ਵੀ ਪੰਜਾਬ 'ਚ ਰਹੋ, ਨਜ਼ਾਰੇ ਲਓ। ਟਾਈਟਲ ਹੀ ਇਹ ਹੋ ਗਿਆ ਲੈ, ਪੰਜਾਬ 'ਚ ਰਹੋ, ਨਜ਼ਾਰੇ ਲਓ। ਪੰਜਾਬ 'ਚ ਰਹੋ,
ਨਜ਼ਾਰੇ ਲਓ।
ਜਿੰਦਾਬਾਦ।
ਸ਼੍ਰੋਮਣੀ ਅਕਾਲੀ ਦਲ, ਸਰਦਾਰ ਪ੍ਰਕਾਸ਼ ਸਿੰਘ ਬਾਦਲ।
ਮਰ ਗਿਆ ਯਾਰ ਹੁਣ।
ਉਹ ਜਿੰਦਾਬਾਦ ਕਿਵੇਂ?
ਨੀਲੀਆਂ ਪੱਗਾਂ। ਚਲੋ ਬਾਬਿਓ, ਧੰਨਵਾਦ ਤੁਹਾਡਾ ਬਹੁਤ ਬਹੁਤ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਵਲੌਗ ਦੇਖਣ ਲਈ ਧੰਨਵਾਦ। ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰ ਦਿਓ। ਜੇ ਇਹੋ ਜਿਹੀਆਂ ਸੀਰੀਜ਼ ਤੁਸੀਂ ਹੋਰ ਦੇਖਣੇ ਚਾਹੁੰਦੇ ਹੋ ਤਾਂ 50,000 ਤੋਂ ਵੱਧ ਵਿਊ ਕਰਾ ਦਿਓ ਜਿਵੇਂ ਮਰਜ਼ੀ।
ਕਮੈਂਟ ਹੀ ਨਹੀਂ ਆਉਣਾ ਵੀ ਉਹਨਾਂ ਨੇ ਕਹਿਣਾ ਜੱਸੇ ਬੰਦ ਕਰ।
ਚਲੋ ਹੁਣ ਧੁੱਪ ਵੀ ਨਿਕਲ ਆਈ, ਚੱਲਦੇ ਆ ਹੁਣ ਅਸੀਂ ਆਪਦੇ ਘਰਾਂ ਵੱਲ। Bye bye.